ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਹਾਂ ਲਗਨ ਸੇਠ। ਐਤਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਗਾਤਾਰ ਜੋ ਹੈ ਤੀਜੀ ਵਾਰ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਸਹੁੰ ਚੁੱਕੀ ਹੈ, ਪਰ ਆਉਂਦੇ ਹੀ ਪ੍ਰਧਾਨ ਮੰਤਰੀ ਨੇ ਕਿਹੜੀ ਫਾਈਲ ਤੇ ਦਸਤਖਤ ਕੀਤੇ ਨੇ, ਇਹਦੇ ਬਾਰੇ ਵੀ ਚਰਚਾ ਕਰਾਂਗੇ, ਪਰ ਸ਼ੁਰੂਆਤ ਕਰਾਂਗੇ ਰਵਨੀਤ ਸਿੰਘ ਬਿੱਟੂ ਤੋਂ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਤਾਂ ਸ਼ੁਰੂਆਤ ਕਰਦੇ ਰਵਨੀਤ ਸਿੰਘ ਬਿੱਟੂ ਤੋਂ ਵੀ ਭਾਜਪਾ ਉਹਨਾਂ ਨੂੰ ਵੱਡਾ ਆਦਮੀ ਬਣਾ ਦਿੱਤਾ ਜੋ ਵਾਅਦੇ ਕੀਤੇ ਗਏ ਸੀ, ਤਾਂ ਕਿਵੇਂ ਦੇਖਦੇ ਹੋ ਇਹਦਾ ਪੰਜਾਬੀਆਂ ਨੂੰ ਕੀ ਫਾਇਦਾ ਮਿਲੇਗਾ?
ਦੇਖੋ, ਬਿੱਟੂ ਨੂੰ ਭਾਜਪਾ ਨੇ ਜਿਹੜਾ ਵਾਅਦਾ ਕੀਤਾ ਸੀ ਵੱਡਾ ਬਣਾਉਣ ਦਾ, ਉਹ ਵੱਡਾ ਤਾਂ ਬਣਾਤਾ। ਹੁਣ ਬਿੱਟੂ ਨੂੰ ਵੱਡਾ ਬਣ ਕੇ ਸੋਚ ਵੱਡੀ ਕਰਨੀ ਪਊਗੀ ਪਹਿਲਾਂ ਤਾਂ ਇਹ ਹੈਗਾ। ਤੇ ਦੂਸਰਾ, ਬਿੱਟੂ ਨੂੰ ਜਿਹੜਾ ਕਿ ਉੱਥੇ ਲਿਆ ਗਿਆ ਰਾਜ ਮੰਤਰੀ ਕੇਂਦਰ 'ਚ, ਉਹ ਤੋਂ ਬਹੁਤ ਸਾਰੇ ਲੋਕ ਹੈਰਾਨ ਨੇ ਪੰਜਾਬੀ, ਤੇ ਕਈ ਸਵਾਲ ਵੀ ਖੜੇ ਕਰਦੇ ਨੇ।
ਹੂੰ
ਸਭ ਤੋਂ ਵੱਡਾ ਸਵਾਲ ਖੜੇ ਕਰਦਾ ਕਰਦੇ ਆ ਕਿ ਜਦੋਂ ਰਵਾਇਤੀ ਆਗੂਆਂ ਨੂੰ ਛੱਡ ਕੇ ਭਾਜਪਾ ਨੇ ਬਹੁਤ ਸਾਰੇ ਚਿਹਰੇ ਪੰਜਾਬ 'ਚ ਹੈਗੇ ਨੇ, ਤੇ ਉਹਦੇ ਨਾਲ ਹੀ ਵੱਡੇ ਚਿਹਰੇ ਜਿਹੜੇ ਪੰਜਾਬ 'ਚ ਭਾਜਪਾ ਨੇ ਸ਼ਾਮਲ ਕੀਤੇ, ਜਿਹ 'ਚ ਆਪਾਂ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਕਰ ਸਕਦੇ ਹਾਂ, ਸੁਨੀਲ ਜਾਖੜ ਦਾ ਜ਼ਿਕਰ ਕਰ ਸਕਦੇ ਹਾਂ, ਮਹਾਰਾਣੀ ਪ੍ਰਨੀਤ ਕੌਰ ਦਾ ਜ਼ਿਕਰ ਕਰ ਕਰ ਸਕਦੇ ਹਾਂ, ਜਾਂ ਇੱਥੋਂ ਤੱਕ ਕਿ ਭਾਜਪਾ ਦੇ ਜਿਹੜੇ ਰਵਾਇਤੀ ਚਿਹਰਿਆਂ 'ਚ ਜਿਹੜੇ ਤਰੁਣ ਚੁੱਘ ਹੈਗੇ ਨੇ ਜਾਂ ਹੋਰ ਵੀ ਬਹੁਤ ਸਾਰੇ ਚਿਹਰੇ ਨੇ, ਉਹਨਾਂ ਨੂੰ ਛੱਡ ਕੇ ਬਿੱਟੂ ਨੂੰ ਹੀ ਕਿਉਂ ਵੱਡਾ ਬਣਾਇਆ ਜਾਂ ਬਿੱਟੂ ਨੂੰ ਹੀ ਕਿਉਂ ਰਾਜ ਮੰਤਰੀ ਲਿਆ?
ਹੂੰ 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 ਜੀ ਇਹਦੇ ਨਾਲ ਇਹ ਵੀ ਸਵਾਲ ਹੈ ਵੀ ਇੱਕ ਤਾਂ ਉਹ ਚੋਣ ਹਾਰੇ ਸੀਗੇ, ਪਰ ਫਿਰ ਵੀ ਉਹਨਾਂ ਨੂੰ ਜੇ ਇੱਕ ਵੱਡਾ ਅਹੁਦਾ ਦਿੱਤਾ ਗਿਆ।
ਹਾਂ ਹਾਂ ਇਹੀ ਇਹੀ ਗੱਲ। ਦੇਖੋ, ਜੇ ਆਪਾਂ ਸ਼ੁਰੂਆਤ ਇਹ ਸਵਾਲਾਂ ਦੀ ਦੇ ਜਵਾਬਾਂ 'ਚ ਕਰੀਏ ਤਾਂ ਅਮਿਤ ਸ਼ਾਹ ਨੇ ਲਾ ਲਓ ਜਾਂ ਭਾਜਪਾ ਨੇ ਪੰਜਾਬ 'ਚ ਬਿੱਟੂ ਨੂੰ ਰਾਜ ਮੰਤਰੀ ਬਣਾ ਕੇ ਇੱਕ ਕੱਟੜਤਾ ਦਾ ਸੁਨੇਹਾ ਤਾਂ ਦੇ ਹੀ ਦਿੱਤਾ ਹੈ ਨਾ।
ਜੀ ਹੂੰ
ਦੂਸਰਾ, ਬਿੱਟੂ ਜਿਹੜੀ ਆਪਾਂ ਗੱਲ ਕਰਦੇ ਪਏ ਆ ਵੀ ਬਿੱਟੂ ਕੀ ਬਿੱਟੂ ਨੂੰ ਵੱਡਾ ਬਣਾਇਆ, ਬਿੱਟੂ ਭਾਜਪਾ ਨੂੰ ਵੱਡਾ ਕਰ ਸਕੇਗਾ ਪੰਜਾਬ 'ਚ? ਇਹਦੇ ਸਵਾਲ ਦੇ ਜਵਾਬ 'ਚ ਜਾਈਏ ਤਾਂ ਆਪਾਂ ਨੂੰ ਦੇਖੋ ਬਿੱਟੂ ਨੂੰ ਬਹੁਤ ਇੱਕ ਵੱਡੀ ਜ਼ਿੰਮੇਵਾਰੀ ਵੀ ਨਾਲ ਦਿੱਤੀ ਹੈ, ਜਾਂ ਭਾਜਪਾ ਦੀ ਰਣਨੀਤੀ ਹੈ ਭਵਿੱਖ 'ਚ ਸਤਾਈ ਨੂੰ ਲੈ ਕੇ ਉਹ ਚੱਲ ਰਹੇ ਆ, ਹੈ ਨਾ।
ਬਿਲਕੁਲ।
ਕੀ ਸਤਾਈ ਤੱਕ ਬਿੱਟੂ ਜਿਹੜੇ ਇੱਥੋਂ ਦੇ ਮੁੱਦੇ ਨੇ, ਮਸਲੇ ਨੇ, ਜਾਂ ਕਿਸਾਨੀ ਦੇ ਮਸਲੇ ਨੇ, ਜਾਂ ਸਿੱਖਾਂ ਦੇ ਮੁੱਦੇ ਨੇ, ਜਾਂ ਮਜ਼ਦੂਰਾਂ ਦੇ ਮੁੱਦੇ ਨੇ, ਲੋਕ ਸਭਾ ਚੋਣਾਂ 'ਚ ਬਿੱਟੂ ਤੇ ਇਹ ਆਹਮੋ ਸਾਹਮਣੇ ਖੜੇ ਨਜ਼ਰ ਆਏ ਨੇ, ਕਿਸਾਨੀ ਆਹਮੋ ਸਾਹਮਣੇ ਖੜੀ ਨਜ਼ਰ ਆਈ ਹੈ ਭਾਜਪਾ ਦੇ, ਔਰ ਥਾਂ ਥਾਂ ਕਿਸਾਨੀ ਨੇ ਜ਼ਬਰਦਸਤ ਵਿਰੋਧ ਕੀਤਾ, ਬਿੱਟੂ ਦਾ ਵੀ ਵਿਰੋਧ ਹੁੰਦਾ ਰਿਹਾ, ਬਿੱਟੂ ਕਈ ਕੱਟੜ ਬਿਆਨ ਵੀ ਦਿੰਦਾ ਰਿਹਾ, ਇੱਥੋਂ ਤੱਕ ਕਿ ਜਿਹੜੇ ਵਿਰੋਧ ਕਰਦੇ ਨੇ ਜਾਂ ਉਹ ਸਮਾਂ ਆਉਣ ਤੇ ਉਹਨਾਂ ਨੂੰ ਡਿਬਰੂ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ ਜਾਊਗਾ, ਇਹੋ ਜਿਹੀਆਂ ਚੇਤਾਵਨੀਆਂ ਵੀ ਦਿੰਦਾ ਨਜ਼ਰ ਆਇਆ ਬਿੱਟੂ, ਹੈ ਨਾ।
ਹੂੰ
ਪਰ ਹੁਣ ਜੇ ਬਿੱਟੂ ਨੇ ਭਾਜਪਾ ਨੂੰ ਵੱਡਾ ਕਰਨਾ ਤਾਂ ਫਿਰ ਇਹ ਸਾਰੀਆਂ ਧਿਰਾਂ ਨੂੰ ਤਾਂ ਨਾਲ ਲੈਣਾ ਹੀ ਪਊਗਾ ਨਾ।
ਬਿਲਕੁਲ।
ਉਹਨਾਂ ਨੂੰ ਜਿਹੜੇ ਉਹਨਾਂ ਦੇ ਮੁੱਦੇ ਨੇ, ਉਹਨਾਂ ਦੇ ਮਸਲੇ ਨੇ, ਉਹਨਾਂ ਨੂੰ ਕੇਂਦਰ ਤੱਕ, ਭਾਜਪਾ ਤੱਕ ਲਿਜਾਣਾ ਹੀ ਪਊਗਾ ਨਾ, ਹਨਾ। ਇਹ ਇਹਦੇ ਲਈ ਬਿੱਟੂ ਕਿੱਦਾਂ ਦਾ ਰੋਲ ਅਦਾ ਕਰਦਾ, ਜਾਂ ਬਿੱਟੂ ਆਪਣੀ ਇੱਕ ਪਾਸੜ ਜਾਂ ਇੱਕ ਪਾਸੇ ਜਿਸ ਤਰ੍ਹਾਂ ਉਹ ਉਲਾਰੂ ਚੱਲਦਾ ਹੁੰਦਾ, ਜਾਂ ਕਹਿ ਲਓ ਵੱਡੇ ਜੇ ਸਿੱਖ ਮੁੱਦਿਆਂ ਤੇ ਲਾ ਲਓ ਜਾਂ ਸਿੱਖ ਮਸਲਿਆਂ ਤੇ ਲਾ ਲਓ, ਤਾਂ ਉਹ ਵਿਰੋਧ 'ਚ ਖੜਾ ਹਮੇਸ਼ਾ ਨਜ਼ਰ ਆਉਂਦਾ। ਜਾਂ ਕਿਸਾਨੀ ਦੇ ਮੁੱਦਿਆਂ ਤੇ ਵੀ, ਭਾਵੇਂ ਉਹ ਦਿੱਲੀ 'ਚ ਉਦੋਂ ਬੈਠਾ ਰਿਹਾ ਵੱਖਰਾ, ਉਦੋਂ ਕਾਂਗਰਸ 'ਚ ਸ਼ਾਮਲ ਸੀਗਾ, ਉਹ ਕਾਂਗਰਸ ਸੀਗਾ ਜਦੋਂ ਲੋਕ ਸਭਾ ਮੈਂਬਰ ਸੀ ਕਾਂਗਰਸ ਵੱਲੋਂ, ਤਾਂ ਕਿਸਾਨੀ ਸੰਘਰਸ਼ ਜਦੋਂ ਚੱਲਿਆ ਤਾਂ ਉਹ ਔਜਲਾ ਤੇ ਉਹ ਲਗਾਤਾਰ ਉੱਥੇ ਵੱਖਰਾ ਇੱਕ ਧਰਨਾ ਲਾ ਕੇ ਵੀ ਬੈਠੇ ਰਹੇ ਆ। ਪਰ ਇਸ ਮੁੱਦੇ ਤੇ ਕੀ ਉਹ ਹੁਣ ਵੀ ਕਿਸਾਨੀ ਦੀ ਗੱਲ ਕਰਦਾ, ਜਾਂ ਕਿਸਾਨੀ ਨੂੰ ਜਿਹੜੀ ਐਮ ਐਸ ਪੀ ਗਰੰਟੀ ਵਾਲੀ ਗੱਲ ਹੈ, ਕਿ ਉਸ ਮੁੱਦੇ ਤੇ ਭਾਜਪਾ ਨੂੰ ਜਾਂ ਮੋਦੀ ਸਰਕਾਰ ਨੂੰ ਉਸ ਮੁੱਦੇ ਦੇ ਹੱਲ ਲਈ ਜਾਂ ਉਸ ਮਸਲੇ ਦੇ ਹੱਲ ਲਈ ਜਾਂ ਇਸ ਜਿਹੜਾ ਕਿਸਾਨੀ ਦਾ ਮਾਮਲਾ ਇਹਨੂੰ ਹੱਲ ਕਰਵਾਉਣ ਲਈ ਕੰਮ ਕਰ ਸਕਦਾ ਜਾਂ ਇਹ 'ਚ ਪੁਲ ਦਾ ਕੰਮ ਕਰ ਸਕਦਾ, ਇਹ ਸਮਾਂ ਦੱਸੂਗਾ। ਜਿਹੜਾ ਆਪਾਂ ਰਵਾਇਤੀ ਚਿਹਰਿਆਂ ਦੀ ਗੱਲ ਕਰਦੇ ਹਾਂ, ਫਿਰ ਰਵਾਇਤੀ ਚਿਹਰਿਆਂ ਨੂੰ ਛੱਡ ਕੇ ਬਿੱਟੂ ਨੂੰ ਹੀ ਕਿਉਂ ਲਿਆ ਗਿਆ, ਤਾਂ ਇਹ 'ਤੇ ਗੱਲ ਕਰੀਏ ਤਾਂ ਦੇਖੋ ਜਿਸ ਤਰ੍ਹਾਂ ਦੀ ਲੋਕ ਸਭਾ ਚੋਣਾਂ 'ਚ ਭਾਜਪਾ ਨੇ ਪੰਜਾਬ 'ਚ ਰਣਨੀਤੀ ਅਪਣਾਈ ਹੈ, ਜਿਸ ਤਰ੍ਹਾਂ ਦਾ ਉਹਨਾਂ ਨੇ ਪਾਲਿਸੀ ਤੇ ਜਿਹੜੀ ਖੇਡ ਖੇਡੀ ਹੈ ਉਹਨਾਂ ਨੇ, ਜੇ ਉਸ ਢੰਗ ਨਾਲ ਦੇਖੀਏ ਜਿੱਥੇ ਆਹਮੋ ਸਾਹਮਣੇ ਆ ਕੇ ਸਿੱਧੇ ਟੱਕਰ ਦੇਣ ਦੀ ਗੱਲ ਹੈ ਜਾਂ ਸਾਹਮਣੇ ਆ ਕੇ ਬੋਲਣ ਦੀ ਗੱਲ ਹੈ, ਤਾਂ ਉਹ ਬਿੱਟੂ ਹੀ ਭਾਜਪਾ ਦੇ ਫਿੱਟ ਬੈਠਦਾ। ਮਤਲਬ ਜਿਹੜੀ ਕਹਿ ਲਓ ਜੇ ਕਿਸਾਨੀ ਦੇ ਖਿਲਾਫ ਆ ਕੇ ਸਿੱਧਾ ਬੋਲਣਾ ਜਾਂ ਸਿੱਖ ਮੁੱਦਿਆਂ ਤੇ ਜਾਂ ਉਹ 'ਚ ਟਕਰਾਓ ਵਾਲੇ ਹਾਲਾਤਾਂ 'ਚ ਆ ਕੇ ਜਿਹੜੀ ਜਿਹੜੀ ਪਾਲਿਸੀ ਰਹੀ ਹੈ ਭਾਜਪਾ ਦੀ ਲੋਕ ਸਭਾ ਚੋਣਾਂ 'ਚ, ਤਾਂ ਉਹ ਉਹਨਾਂ ਮੁੱਦਿਆਂ ਤੇ ਬਿੱਟੂ ਜਿਹੜਾ ਭਾਜਪਾ ਦਾ ਜੇ ਲੋਕ ਕਹਿ ਲਓ ਫਿੱਟ ਬੈਠਦਾ, ਜਾਂ ਨੈਸ਼ਨਲ ਜਿਹੜੀਆਂ ਪਾਲਿਸੀਆਂ ਜਾਂ ਪੰਜਾਬ ਦੀ ਜਿਹੜੀ ਵੱਖਰੀ ਸੌਰਾ, ਤਾਂ ਜਿਹੜੀ ਇਹ ਪੰਜਾਬ ਦੇ ਕਈ ਸਿਆਸੀ ਘਰਾਣੇ ਲਾ ਲਓ ਜਾਂ ਕਈ ਚਿਹਰੇ ਲਾ ਲਓ, ਉਹ ਹਮੇਸ਼ਾ ਮਤਲਬ ਪੰਜਾਬ ਦੇ ਜੋ ਆਹਮੋ ਸਾਹਮਣੇ ਦੀ ਗੱਲ ਆਉਂਦੀ ਹੈ, ਕੇਂਦਰ ਤੇ ਪੰਜਾਬ ਆਹਮੋ ਸਾਹਮਣੇ ਆ ਕੇ ਖੜ੍ਹਦਾ, ਪੰਜਾਬ ਮੁੱਦਿਆਂ ਦੀ ਲੜਾਈ ਲੜਦਾ, ਮਸਲਿਆਂ ਦੀ ਲੜਾਈ ਲੜਦਾ, ਤਾਂ ਜਿੱਥੇ ਚਾਹੇ ਉਹ ਕਾਂਗਰਸ ਹੈ ਜਾਂ ਭਾਜਪਾ ਹੈ, ਜਿੱਥੇ ਨੈਸ਼ਨਲ ਪਾਰਟੀਆਂ ਜਿਹੜੀਆਂ ਨੇ ਆਹਮੋ ਸਾਹਮਣੇ ਆ ਕੇ ਖੜ੍ਹਦੀਆਂ ਪੰਜਾਬ ਦੇ, ਤਾਂ ਉੱਥੇ ਇਹ ਕਈ ਚਿਹਰੇ ਨੇ ਜਿਹੜੇ ਮਤਲਬ ਜਿਹੜੀ ਹੈ ਉਹ 'ਚ ਭੂਮਿਕਾ ਜਿਹੜੀ ਹੈ ਕੇਂਦਰ ਦੇ ਹੱਕ 'ਚ ਨਿਭਾਉਂਦੇ ਨੇ।
ਜੀ ਹੂੰ ਜੀ ਹੂੰ ਹੂੰ ਬਿਲਕੁਲ ਹੂੰ
ਅਤੇ ਉੱਥੇ ਫਿਰ ਬਿੱਟੂ ਜਿਹੜਾ ਪਹਿਲਾਂ ਵੀ ਕਾਂਗਰਸ ਦੇ ਹੱਕ 'ਚ ਵੀ ਇਸ ਇਹ ਪਰਿਵਾਰ ਬੇਅੰਤ ਸਿੰਘ ਨਿਭਾਉਂਦੇ ਰਹੇ ਔਰ ਬਿੱਟੂ ਵੀ ਉਸ ਪਾਲਿਸੀ 'ਤੇ ਫਿੱਟ ਬੈਠਦਾ ਹੈ ਨਾ।
ਜੀ
ਅਤੇ ਤੀਸਰੀ ਗੱਲ ਕਰ ਲਈਏ ਕਿ ਜੇ ਆਪਾਂ ਦੇਖੀਏ ਤਾਂ ਬਿੱਟੂ ਨੂੰ ਦੇਖੋ ਬਹੁਤ ਵਧੀਆ ਇੱਕ ਮੌਕਾ ਵੀ ਮਿਲਿਆ ਜਾਂ ਇੱਕ ਵੱਡਾ ਵੱਡੀ ਕੁਰਸੀ ਵੀ ਮਿਲੀ ਹੈ, ਵੱਡੀ ਜ਼ਿੰਮੇਵਾਰੀ ਵੀ ਮਿਲੀ ਹੈ।
ਬਿਲਕੁਲ,
ਜਦੋਂ ਵੱਡੀ ਜ਼ਿੰਮੇਵਾਰੀ ਮਿਲ ਜੇ ਤਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਸੋਚ ਵੀ ਵੱਡੀ ਕਰ ਲੈਣੀ ਚਾਹੀਦੀ ਹੈ, ਉਹਨੂੰ ਆਪਣੀ ਜਿਹੜਾ ਦਾਇਰਾ ਉਹ ਵਿਸ਼ਾਲਤਾ ਵਾਲਾ ਲੈ ਆਉਣਾ ਚਾਹੀਦਾ ਔਰ ਸਭ ਨੂੰ, ਸਾਰੀਆਂ ਧਿਰਾਂ ਨੂੰ ਕਲਾਵੇ 'ਚ ਲੈ ਕੇ ਚੱਲਣਾ ਚਾਹੀਦਾ।
ਹੂੰ ਹੂੰ
ਔਰ ਇਸ ਰੂਪ 'ਚ ਬਿੱਟੂ ਕਿਸ ਤਰ੍ਹਾਂ ਦਾ ਰੋਲ ਅਦਾ ਕਰਦਾ ਜਾਂ ਕਿਸ ਤਰ੍ਹਾਂ ਸਾਰੀਆਂ ਧਿਰਾਂ ਨੂੰ ਜਾਂ ਇੱਥੋਂ ਦੇ ਮੁੱਦੇ ਮਸਲਿਆਂ ਨੂੰ ਪੰਜਾਬ ਦਿਆਂ ਨੂੰ ਕਿਸ ਤਰ੍ਹਾਂ ਹੱਲ ਕਰਵਾਉਣ ਲਈ ਰੋਲ ਅਦਾ ਕਰਦਾ, ਉਹ ਕਰ ਸਕਦਾ ਜਿਸ ਤਰ੍ਹਾਂ ਦੀ ਪਹੁੰਚ ਬਣੀ ਹੈ ਜਾਂ ਅਮਿਤ ਸ਼ਾਹ ਤੱਕ ਉਹਦੀ ਪਹੁੰਚ ਹੈ, ਜਾਂ ਅਮਿਤ ਸ਼ਾਹ ਨੇ ਜਿਸ ਤਰ੍ਹਾਂ ਵਾਅਦਾ ਕੀਤਾ ਸੀ ਉਹਨੂੰ ਵੱਡਾ ਕਰਨ ਦਾ, ਤਾਂ ਉਹਨੂੰ ਵੀ ਚਾਹੀਦਾ ਕਿ ਉਹ ਪਾਰਟੀ ਨੂੰ ਵੱਡਾ ਕਰੇ ਹੁਣ, ਹੈ ਨਾ।
ਜੀ ਹੂੰ ਬਿਲਕੁਲ।
ਪਾਰਟੀ ਵੱਡੀ ਤਾਂ ਹੀ ਹੋਊ ਜੇ ਤੁਸੀਂ ਸਾਰਿਆਂ ਧਿਰਾਂ ਨੂੰ ਨਾਲ ਲੈ ਕੇ ਚੱਲੋਗੇ। ਤਾਂ ਇਸ ਰੂਪ 'ਚ ਬਿੱਟੂ ਦੀ ਮਤਲਬ ਇੱਕ ਪਾਰਟੀ ਨੇ ਉਹਨੂੰ ਇੱਥੇ ਦੇ ਕੇ ਰਾਜ ਮੰਤਰੀ ਬਣਾ ਕੇ ਉਹਦੇ ਸਿਰ 'ਤੇ ਇੱਕ ਜ਼ਿੰਮੇਵਾਰੀ ਵੀ ਪਾਈ ਹੈ, ਕਿਉਂਕਿ ਭਾਜਪਾ ਸਤਾਈ ਦੀ ਖੇਡ ਖੇਡਣਾ ਚਾਹੁੰਦੀ ਹੈ ਨਾ, ਸਤਾਈ 'ਚ ਵਿਧਾਨ ਸਭਾ ਚੋਣਾਂ, ਇਹ ਤਾਂ ਸੈਮੀ ਫਾਈਨਲ ਹੀ ਹੈ, ਫਾਈਨਲ ਮੈਚ ਸਤਾਈ 'ਚ ਹੈ, ਹੈ ਨਾ।
ਜੀ। ਹੂੰ ਬਿਲਕੁਲ। ਹੂੰ ਬਿਲਕੁਲ।
ਉਹਦੇ ਲਈ ਬਿੱਟੂ ਕਿੱਦਾਂ ਦਾ ਰੋਲ ਅਦਾ ਕਰਦਾ ਉਹ ਸਮਾਂ ਦੱਸੂਗਾ। ਇਹਦੇ ਨਾਲ ਹੀ ਜੇ ਆਪਾਂ ਗੱਲ ਕਰ ਲਈਏ, ਹੁਣ ਲੁਧਿਆਣੇ ਦੇ ਬਹੁਤ ਸਾਰੀਆਂ ਮੰਗਾਂ ਮਸਲੇ ਨੇ।
ਹੂੰ
ਲੁਧਿਆਣੇ 'ਚ ਉਹਨਾਂ ਨੇ ਚੋਣ ਲੜੀ ਆ ਤਾਂ ਇਹ ਵਾਅਦੇ ਵੀ ਕਰਦੇ ਰਹੇ ਵੀ ਅਸੀਂ ਤੁਹਾਡੇ ਮਸਲੇ ਜਾਂ ਮੁੱਦੇ ਹੱਲ ਕਰਾਂਗੇ, ਹੈ ਨਾ।
ਹੂੰ
ਹੁਣ ਤਾਂ ਇੱਕ ਇਕੱਲਾ ਬਿੱਟੂ ਨਹੀਂ, ਉੱਥੇ ਲੁਧਿਆਣੇ ਸ਼ਹਿਰ ਨਾਲ ਸੰਬੰਧਿਤ ਚਾਰ ਜਾਣੇ ਹੋ ਗਏ।
ਜੀ।
ਸਭ ਤੋਂ ਵੱਡੀ ਗੱਲ ਹੈ ਕਿ ਰਾਜਾ ਵੜਿੰਗ ਇੱਥੋਂ ਲੋਕ ਸਭਾ ਚੋਣ ਜਿੱਤ ਕੇ ਗਏ ਨੇ, ਉਹ ਵੀ ਇੱਕ ਵੱਡੇ ਅਹੁਦੇ 'ਤੇ ਹੈ ਪੰਜਾਬ ਕਾਂਗਰਸ ਦੇ।
ਬਿਲਕੁਲ। ਹੂੰ
ਦੂਜਾ ਬਿੱਟੂ ਹੋ ਗਿਆ ਰਾਜ ਮੰਤਰੀ, ਤੀਜਾ ਕਿਸ਼ੋਰੀ ਲਾਲ ਜਿਹੜੇ ਨੇ, ਜਿਹੜੇ ਅਮੇਠੀ ਤੋਂ ਜਿੱਤੇ ਆ, ਉਹ ਵੀ ਕਾਂਗਰਸ ਦੇ ਹੈ ਤਾਂ ਲੁਧਿਆਣੇ ਨਾਲ ਸੰਬੰਧਿਤ ਹੀ ਹੈ ਨਾ।
ਹੂੰ ਜੀ। ਹੂੰ ਹੂੰ
ਤੀਜੇ aam aadmi party ਦੇ ਰਾਜ ਸਭਾ ਮੈਂਬਰ ਵੀ ਆ ਜਿਹੜੇ ਹੈਗੇ ਨੇ ਆਪਣੇ ਸੰਜੀਵ ਅਰੋੜਾ, ਉਹ ਉਹ ਚੌਥਾ ਚਿਹਰਾ ਰਾਜ ਸਭਾ 'ਚ।
ਹੂੰ
ਕਹਿਣ ਦਾ ਭਾਵ ਹੈ ਦਿੱਲੀ 'ਚ ਹੁਣ ਚਾਰ ਲੁਧਿਆਣੇ ਦੇ ਚਿਹਰੇ ਬੈਠੇ ਆ।
ਬਿਲਕੁਲ।
ਲੁਧਿਆਣੇ ਦੇ ਮੁੱਦੇ ਮਸਲੇ ਬਹੁਤ ਸਾਰੇ ਨੇ ਸ਼ਹਿਰ ਦੇ। ਸਤਲੁਜ ਦਰਿਆ 'ਚ ਗੰਦਾ ਪਾਣੀ ਪੈ ਰਿਹਾ ਇੰਡਸਟਰੀ ਦਾ, ਹੈ ਨਾ, ਲੁਧਿਆਣੇ ਸ਼ਹਿਰ ਦਾ ਗੰਦਾ ਪਾਣੀ ਪੈ ਰਿਹਾ, ਔਰ ਬਹੁਤ ਸਾਰੀ ਰਾਜ ਸਿੱਖਾਂ ਦੀ ਬੈਲਟ ਆ ਸਤਲੁਜ ਦਰਿਆ ਦੇ ਨਾਲ, ਇੱਥੋਂ ਤੋਂ ਤੁਰ ਕੇ ਉਹ ਫਿਰੋਜ਼ਪੁਰ ਤੱਕ ਅੱਗੇ ਤੱਕ ਚਲੀ ਜਾਂਦੀ ਹੈ।
ਬਿਲਕੁਲ। ਜੀ।
ਲੋਕ ਉਹੀ ਪਾਣੀ ਪੀਂਦੇ ਆ ਸਤਲੁਜ ਦਰਿਆ ਦਾ, ਔਰ ਬਹੁਤ ਸਾਰੀਆਂ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕੇ ਨੇ।
ਹੂੰ
ਬਹੁਤ ਸਾਰੇ ਤੁਸੀਂ ਇਹਨਾਂ ਪਿੰਡਾਂ 'ਚ ਚਲੇ ਜਾਓ, ਅਸੀਂ ਪਿਛਲੇ ਸਮੇਂ 'ਚ ਇਹਨਾਂ ਪਿੰਡਾਂ 'ਚ ਜਾ ਕੇ ਦੇਖਦੇ ਰਹੇ ਹਾਂ, ਇਸ ਮੁੱਦੇ 'ਤੇ ਲੜਦੇ ਵੀ ਰਹੇ ਹਾਂ, ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵਿਚਾਰੇ ਮਤਲਬ ਗੰਦੇ ਪਾਣੀ ਕਾਰਨ, ਦੂਸ਼ਿਤ ਪਾਣੀ ਕਾਰਨ, ਦਰਿਆ ਦੇ ਕਾਰਨ ਜਿਹੜਾ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਨੇ।
ਹੂੰ ਜੀ।
ਔਰ ਇੱਥੇ ਜਿਹੜੀ ਆ ਇੱਥੋਂ ਤੱਕ ਕਿ ਪ੍ਰਦੂਸ਼ਣ ਕਾਰਨ ਜਿਹੜੇ ਪੰਛੀ ਆ ਜਾਂ ਪਸ਼ੂ ਆ ਉਹ ਵੀ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਮਰ ਰਹੇ ਆ।
ਬਿਲਕੁਲ।
ਇਹ ਬਹੁਤ ਵੱਡਾ ਮਸਲਾ ਕਿ ਇਹ ਜਿਹੜਾ ਗੰਦਾ ਪਾਣੀ, ਦੂਸ਼ਿਤ ਪਾਣੀ ਸਤਲੁਜ ਦਰਿਆ 'ਚ ਪੈ ਰਿਹਾ, ਜਾਂ ਬੁੱਢਾ ਨਾਲੇ ਦੀ ਸਫਾਈ ਦਾ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਨਹੀਂ ਹੋਈ, ਮਸਲਾ ਨਹੀਂ ਹੱਲ ਹੋਇਆ, ਇਹਦੇ 'ਤੇ ਉਹ ਕੰਮ ਕਰਨਗੇ।
ਹੂੰ
ਚਾਰੇ ਰਲ ਕੇ ਇਸ ਮੁੱਦੇ 'ਤੇ ਤਾਂ ਕੰਮ ਕਰ ਸਕਦੇ ਆ ਨਾ, ਹੈ ਨਾ।
ਬਿਲਕੁਲ। ਹੂੰ
ਅਤੇ ਦੂਜਾ ਆਪਾਂ ਦੇਖ ਲਈਏ ਤਾਂ ਇਹ ਹੌਜਰੀ ਦੀ ਵੀ ਹੱਬ ਹੈ ਲੁਧਿਆਣਾ, ਹੈ ਨਾ।
ਹੂੰ
ਇਹ ਇੱਥੇ ਬਹੁਤ ਸਾਰੀ ਜਿਹੜੀ ਵੱਡੀ ਸਮੱਸਿਆ ਟ੍ਰੈਫਿਕ ਦੀ ਸਮੱਸਿਆ, ਉਹਨੂੰ ਕਿਵੇਂ ਹੱਲ ਕਰਨਾ, ਉਹਦੇ ਲਈ ਕੀ ਯੋਜਨਾਬੰਦੀ ਬਣਾਉਣੀ ਹੈ। ਬਹੁਤ ਸਾਰੇ ਲੁਧਿਆਣੇ ਸ਼ਹਿਰ ਨਾਲ, ਲੁਧਿਆਣੇ ਹਲਕੇ ਨਾਲ, ਦਿਹਾਤੀ ਹਲਕਿਆਂ ਨਾਲ, ਦਿਹਾਤੀ ਹਲਕਿਆਂ ਦੀ ਡਿਵੈਲਪਮੈਂਟ ਦਾ ਮੁੱਦਾ, ਉਹ ਉਹ ਮਸਲਿਆਂ ਮੁੱਦਿਆਂ 'ਤੇ ਬੇਟ ਇਲਾਕੇ ਦੀ ਬੈਲਟ ਹੈ, ਬਹੁਤ ਸਾਰੇ ਬੇਟ ਇਲਾਕੇ ਦੇ ਅਜਿਹੇ ਪਿੰਡ ਆ, ਇਹ ਵੀ ਮੁੱਦਾ ਉੱਠਿਆ ਸੀ ਇਲੈਕਸ਼ਨਾਂ 'ਚ, ਕਈ ਪਿੰਡਾਂ 'ਚ ਉਮੀਦਵਾਰ ਗਏ ਹੀ ਨਹੀਂ, ਜਿਹੜੇ ਸਤਲੁਜ ਦਰਿਆ ਤੋਂ ਪਾਰਲੇ ਕਾਫੀ ਪਿੰਡ ਪੈਂਦੇ ਨੇ, ਉਹਨਾਂ ਪਿੰਡਾਂ 'ਚ ਉਮੀਦਵਾਰ ਗਏ ਹੀ ਨਹੀਂ।
ਬਿਲਕੁਲ। ਹੂੰ
ਸੱਤ ਪਿੰਡ ਜਗਰਾਉਂ ਹਲਕੇ ਦੇ ਪੈਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਡਿਵੈਲਪ ਕਰਨਾ, ਉਹਨਾਂ ਲੋਕਾਂ ਲਈ, ਉਹਨਾਂ ਬੱਚਿਆਂ ਲਈ, ਉੱਥੋਂ ਦਿਆਂ ਲਈ ਪੜ੍ਹਾਈ, ਉਚੇਰੀ ਸਿੱਖਿਆ ਦੇ ਕੀ ਪ੍ਰਬੰਧ ਕਰਨੇ ਨੇ, ਉੱਥੇ ਕੋਈ ਕਾਲਜ, ਕੋਈ ਡਿਗਰੀ ਕਾਲਜ ਖੋਲ੍ਹਿਆ ਜਾ ਸਕਦਾ।
ਹੂੰ ਹੂੰ
ਮਤਲਬ ਇਹ ਬਹੁਤ ਸਾਰੇ ਮੁੱਦੇ ਮਸਲੇ ਨੇ ਜਿਹੜੇ ਲੋਕਲ ਵੀ ਹੈਗੇ ਨੇ।
ਜੀ।
ਉਹਨਾਂ 'ਚ ਜਿਹੜੀ ਕਹਿ ਲਓ ਵੱਡੀ ਤਾਕਤ, ਵੱਡੀ ਸ਼ਕਤੀ ਉਹ ਬਿੱਟੂ ਕੋਲੇ ਆ। ਭਾਵੇਂ ਵਿਰੋਧੀ ਧਿਰ ਚਲੋ ਰਾਜਾ ਵੜਿੰਗ ਵੀ ਇਹ ਮੁੱਦੇ ਤਾਂ ਉਠਾ ਹੀ ਸਕਦਾ, ਜਾਂ ਉਹਨਾਂ ਕੋਲੇ ਹੁਣ ਲੋਕ ਸਭਾ ਮੈਂਬਰ ਨੂੰ ਗ੍ਰਾਂਟ ਵੀ ਕਾਫੀ ਵੱਡੀ ਮਿਲਦੀ ਹੁੰਦੀ ਹੈ, ਹਨਾ।
ਬਿਲਕੁਲ।
ਰਾਜ ਸਭਾ ਮੈਂਬਰ ਵੀ ਹੈਗੇ ਆ ਜਿਹੜੇ ਆਪਾਂ ਗੱਲ ਕੀਤੀ ਹੈ ਅਰੋੜਾ ਸਾਹਿਬ।
ਜੀ,
ਮਤਲਬ ਇਹ ਜੇ ਚਾਹਣ ਤਾਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸੁਰਤਾ ਨਾਲ, ਇੱਕ ਮੁੱਠਤਾ ਨਾਲ ਉੱਥੋਂ ਵੱਡਾ ਕੋਈ ਲੁਧਿਆਣੇ ਲਈ ਪੈਕੇਜ ਵੀ ਲਿਆ ਸਕਦੇ ਆ, ਜਾਂ ਇਹਨਾਂ ਨੂੰ ਆਪਦੀ ਪੱਧਰ ਤੇ ਵੀ ਸਾਰਿਆਂ ਨੂੰ ਜਿਹੜੀਆਂ ਗ੍ਰਾਂਟਾਂ ਮਿਲਣੀਆਂ, ਹਾਂ ਦਸ਼ਾ ਬਦਲੀ ਜਾ ਸਕਦੀ ਹੈ।
ਜਾਂ ਇੱਕ ਲੁਧਿਆਣੇ ਦੀ ਦਸ਼ਾ ਬਦਲੀ ਜਾ ਸਕਦੀ ਹੈ ਇਹਦੇ ਨਾਲ।
ਹੁਣ ਤਾਂ ਚਾਰ ਬੈਠੇ ਆ, ਮਤਲਬ ਦਸ਼ਾ ਬਦਲਣ ਲਈ ਇਹਨਾਂ ਨੂੰ ਜਾਂ ਉਹ ਉਹ ਦੂਜਾ ਜਿਹੜਾ ਸਿਆਸੀ ਮਸਲੇ, ਸਿਆਸੀ ਮੁੱਦੇ ਉਹ ਵੱਖਰੇ ਨੇ, ਪਰ ਲੁਧਿਆਣਾ ਸ਼ਹਿਰ ਦੀ ਕਾਇਆ ਕਲਪ ਕਰਨ ਲਈ ਇਹ ਚਾਰੇ ਇਕੱਠੇ ਹੋ ਕੇ ਇੱਕ ਮੰਚ ਤੋਂ ਵੱਡੀ ਭੂਮਿਕਾ ਨਿਭਾ ਸਕਦੇ।
ਬਿਲਕੁਲ
ਇਹ ਆਪਣੀ ਪੱਧਰ ਤੇ ਵੀ ਚਾਹਣ, ਇਹਨਾਂ ਕੋਲੇ ਵੱਡੀਆਂ ਗ੍ਰਾਂਟਾਂ, ਕਿਉਂਕਿ ਹਰ ਲੋਕ ਸਭਾ ਮੈਂਬਰ ਨੂੰ ਪੰਜ ਕਰੋੜ ਦੀ ਹਰੇਕ ਸਾਲ ਗ੍ਰਾਂਟ ਮਿਲਦੀ ਹੈ, ਉਹਦੀ ਯੋਜਨਾਬੰਦੀ ਤਰੀਕੇ ਨਾਲ ਉਹਦਾ ਮਤਲਬ ਜਿਹੜੀ ਹੈ ਵਰਤੋਂ ਹੋਵੇ।
ਜੀ,
ਰਾਜ ਸਭਾ ਮੈਂਬਰ ਕੋਲ ਵੀ ਅਧਿਕਾਰ, ਉਹਨਾਂ ਨੂੰ ਵੀ ਪੱਕੀ ਗ੍ਰਾਂਟ ਮਿਲਦੀ ਹੈ। ਮਤਲਬ ਇਹ ਬਹੁਤ ਸਾਰੀਆਂ ਹੁਣ ਆਸਾਂ ਸੰਭਾਵਨਾਵਾਂ ਹੈਗੀਆਂ ਨੇ ਲੁਧਿਆਣੇ ਦਾ, ਕਿਉਂਕਿ ਮਾਨਚੈਸਟਰ ਮੰਨਿਆ ਜਾਂਦਾ ਲੁਧਿਆਣਾ ਪੰਜਾਬ ਦਾ, ਹੈ ਨਾ।
ਬਿਲਕੁਲ
ਔਰ ਇਹਦੀ ਹਾਲ ਇਹਦੇ ਵਿਕਾਸ ਲਈ, ਇਹਦੀ ਡਿਵੈਲਪਮੈਂਟ ਲਈ, ਇੱਥੋਂ ਦੇ ਲੋਕਾਂ ਨੂੰ ਅੱਗੇ ਵਧਾਉਣ ਲਈ, ਇੱਥੋਂ ਦੇ ਨੌਜਵਾਨੀ ਵਿਦਿਆਰਥੀਆਂ ਲਈ ਕੋਈ ਚੰਗੇ ਕਾਲਜ, ਡਿਗਰੀ ਕਾਲਜ, ਮਤਲਬ I T I, ਕੁਛ ਇਹ ਜਿਹੇ ਜਿਹੜੇ ਆ ਕਦਮ ਚੁੱਕੇ ਜਾ ਸਕਦੇ ਆ।
ਜੀ।
ਜੀ
ਰਵਨੀਤ ਸਿੰਘ ਬਿੱਟੂ ਤੇ ਇੱਕ ਹੋਰ ਵੀ ਸਵਾਲ ਖੜਾ ਹੋ ਰਿਹਾ ਵੀ ਇੱਕ ਤਾਂ ਉਹ ਭਾਜਪਾ 'ਚ ਨਵੇਂ ਆਏ ਆ, ਦੂਸਰਾ ਚੋਣ ਹਾਰੇ, ਪਰ ਫਿਰ ਵੀ ਉਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਗਿਆ।
ਹਾਂ ਭਈ,
ਪਰ ਇਹ ਹੈ ਕਿ ਇਹਦੇ ਨਾਲ ਜਿਹੜੇ ਬਾਕੀ ਸਟੇਟ 'ਚੋਂ ਜਿਹੜੇ ਉਮੀਦਵਾਰ ਵੱਡੇ ਮਾਰਜਨ ਜਿੱਤੇ ਆ, ਉਹ ਨਜ਼ਰ ਨਹੀਂ ਆ ਰਹੇ ਇਸ 'ਚ। ਇਹ ਬਹੁਤ ਸਵਾਲ ਇਸ ਟਾਈਮ ਖੜਾ ਹੋ ਰਿਹਾ।
ਦੇਖੋ, ਇਹ ਤਾਂ ਆਪਾਂ ਪਹਿਲਾਂ ਚਰਚਾ ਵੀ ਕਰ ਚੁੱਕੇ ਵੀ ਰਵਾਇਤੀ ਆਗੂਆਂ ਨੂੰ ਨਹੀਂ ਕੀਤਾ ਗਿਆ, ਹਨਾ, ਜਾਂ ਹੋਰ ਵੀ ਬਹੁਤ ਸਾਰੇ ਚਿਹਰੇ ਸੀਗੇ, ਮਤਲਬ ਜਿਹੜੇ ਬਾਹਰਲੀਆਂ ਸਟੇਟਾਂ ਤੋਂ ਵੱਡੇ, ਉਹਦੇ ਨਾਲ ਉਹਨਾਂ ਦੀ ਗਿਣਤੀ ਵੀ ਹੈਗੀ ਹੈ ਕਾਫੀ ਵੱਡੀ। ਜਿਹੜੇ ਪਿਛਲੀ ਵਾਰੀ ਮੋਦੀ ਉਹ 'ਚ ਰਹੇ ਆ ਸਰਕਾਰ 'ਚ, ਕੈਬਨਿਟ ਮੰਤਰੀ ਜਾਂ ਮੰਤਰੀ ਰਹੇ ਆ, ਉਹ ਵੀ ਕਈ ਚਿਹਰਿਆਂ ਨੂੰ ਮਤਲਬ ਛੱਡ ਦਿੱਤਾ ਗਿਆ।
ਜੀ ਬਿਲਕੁਲ,
ਪਰ ਪੰਜਾਬ ਨੂੰ ਭਾਜਪਾ ਜਿਹੜੀ ਆ ਹੋਰ ਅਲੱਗ ਉਹ ਤੋਂ ਦੇਖਦੀ ਪਈ ਆ, ਜਾਂ ਪੰਜਾਬ 'ਚ ਭਾਜਪਾ ਪੈਰ ਲਾਉਣ ਲਈ ਜਾਂ ਆਪਦੇ ਆਪ ਨੂੰ ਮਜ਼ਬੂਤ ਕਰਨ ਲਈ ਜਿਹੜੇ ਆ ਉਹ ਮਤਲਬ ਆਪਦੇ ਹਾਂ ਪੈਰ ਜਮਾਉਣਾ ਚਾਹੁੰਦੀ ਆ।
ਪੈਰ ਜਮਾਉਣਾ ਚਾਹੁੰਦੇ ਇੱਕ।
ਉਹਦੇ ਲਈ ਉਹਨਾਂ ਨੇ ਹੋ ਸਕਦਾ ਬਿੱਟੂ ਨੂੰ ਇੱਕ ਸਿੱਖ ਚਿਹਰੇ ਵਜੋਂ ਦੇਖ ਕੇ ਇੱਥੇ ਮਤਲਬ ਇੱਕ ਉਹ ਦਿੱਤਾ ਹੋਵੇ, ਹਨਾ।
ਜੀ
ਔਰ ਭਾਵੇਂ ਇੱਥੋਂ ਦਾ ਜਿੱਤਿਆ ਤਾਂ ਕੋਈ ਵੀ ਨਹੀਂ ਹੈਗਾ, ਤੇਰੇ ਹੀ ਤੇਰਾਂ ਦੇ ਤੇਰਾਂ ਹਲਕਿਆਂ 'ਚ ਹੀ ਹਾਰ ਮਿਲੀ ਹੈ, ਪਰ ਇਹ ਜ਼ਰੂਰ ਆ ਕਿ ਭਾਜਪਾ ਨੂੰ ਜਿਹੜਾ ਵੋਟ ਪ੍ਰਤੀਸ਼ਤ ਆ ਉਹ ਅਠਾਰਾਂ ਪ੍ਰਤੀਸ਼ਤ ਪਈ ਹੈ, akali dal ਨਾਲੋਂ ਵੀ ਅੱਗੇ ਲੰਘ ਗਿਆ, ਹੈ ਨਾ।
ਹੂੰ ਬਿਲਕੁਲ ਬਿਲਕੁਲ ਹੂੰ
ਔਰ ਉਸ ਐਂਗਲ ਤੋਂ ਭਾਜਪਾ ਵਿਧਾਨ ਸਭਾ ਚੋਣਾਂ ਤੱਕ ਜਾਂਦਿਆਂ ਸਤਾਈ ਤੱਕ ਕੀ ਅਠਾਰਾਂ ਨੂੰ ਅਠਾਈ ਤੱਕ ਲੈ ਜਾਊਗੀ?
ਹੂੰ
ਜੇ ਅਠਾਈ ਤੱਕ ਲੈ ਜਾਂਦੀ ਹੈ ਤਾਂ ਪੰਜਾਬ 'ਚ ਵਿਧਾਨ ਸਭਾ ਚੋਣਾਂ 'ਚ ਵੱਖਰਾ ਰੰਗ ਵੀ ਹੋ ਸਕਦਾ ਹੈ ਨਾ, ਵੱਡੀ ਪੱਧਰ 'ਤੇ ਉੱਪਰ ਵੀ ਉੱਠ ਸਕਦੀ ਹੈ।
ਬਿਲਕੁਲ ਬਿਲਕੁਲ
ਅਠਾਰਾਂ ਤੋਂ ਅਠਾਈ ਕਰਨ ਲਈ ਜਿਹੜੀ ਹੈ ਭਾਜਪਾ ਨੇ ਜਿਹੜੀ ਨਵੀਂ ਰਣਨੀਤੀ ਹੈ ਉਹ ਅਪਣਾਈ ਹੈ।
ਹੂੰ
ਦੇਖੋ ਇਹਦੇ 'ਚ ਇਹ ਕਿੰਨੇ ਕੁ ਸਫਲ ਹੁੰਦੇ ਨੇ, ਜਾਂ ਕਿਉਂਕਿ ਭਾਜਪਾ ਦੀ ਇੱਕ ਇਸ਼ਾਰਾ ਤਾਂ ਇਹ ਵੀ ਹੋ ਹੀ ਗਿਆ ਨਾ, ਜਿਹੜਾ ਮਤਲਬ ਕਮਾਨ ਵੀ ਜਿਹੜੀ ਆ ਉਹ ਅਮਿਤ ਸ਼ਾਹ ਦੇ ਹੱਥ ਹੀ ਰਹੂਗੀ ਪੰਜਾਬ ਦੀ, ਪਹਿਲਾਂ ਵੀ ਸ਼ਾਇਦ ਉਹਨਾਂ ਦੇ ਹੱਥ ਹੀ ਹੈ, ਕਿਉਂਕਿ ਉਹਨਾਂ ਦੇ ਵਾਅਦਾ ਕੀਤਾ ਸੀ ਨਾ ਲੁਧਿਆਣੇ 'ਚ ਆ ਕੇ, ਤੁਸੀਂ ਪਹਿਲਾਂ ਜ਼ਿਕਰ ਕੀਤਾ ਵੀ ਬਿੱਟੂ ਨੂੰ ਵੱਡਾ ਕਰਾਂਗੇ, ਜਾਂ ਬਿੱਟੂ ਦੇ ਹੱਕ 'ਚ ਉਹ ਬੜਾ ਬੋਲ ਕੇ ਗਏ ਸੀ, ਇੱਥੋਂ ਤੱਕ ਕਿ ਬੰਦੀ ਸਿੰਘਾਂ ਵਾਲੇ ਮੁੱਦੇ 'ਤੇ ਵੀ ਉਹ ਬੋਲੇ ਸੀ।
ਜੀ ਬਿਲਕੁਲ ਹੂੰ ਹੂੰ ਹੂੰ
ਪਰ ਜੇ ਇੱਥੇ ਬਿੱਟੂ ਨੂੰ ਵੱਡਾ ਕਰਨਾ ਤਾਂ ਜਿਹੜੇ ਲੋਕਾਂ ਦੇ, ਆਮ ਲੋਕਾਂ ਦੇ ਮਸਲੇ ਆ, ਮੁੱਦੇ ਆ, ਜਾਂ ਇੱਥੋਂ ਦੀ ਜਿਹੜੀ ਜਿਹੜੀ ਪੈਚ ਵੀ ਕਹਿ ਲਈਏ, ਜਿਹੜੀ ਸਿਆਸੀ ਪੈਚ ਵੀ ਹੈ ਇੱਥੋਂ ਦੀ, ਹੈ ਨਾ, ਉਹ ਉਹਦੇ ਨਾਲ ਸੰਬੰਧਿਤ ਉਸ ਤਰ੍ਹਾਂ ਨਾਲ ਖੇਡਣਾ ਪਊਗਾ, ਉਸ ਦੇਖ ਕੇ, ਹੈ ਨਾ, ਮਤਲਬ ਭਾਜਪਾ ਨੂੰ ਜਿਹੜੀ ਹੈਗੀ ਆ ਉਹ ਦੇਖਣਾ ਪਊਗਾ।
ਜੀ ਹੂੰ
ਔਰ ਇਹ ਜ਼ਰੂਰ ਆ ਜਿਹੜਾ ਤੁਹਾਡਾ ਸਵਾਲ ਹੈ ਕਿ ਬਾਕੀ ਸਾਰੇ ਵੱਖਰੇ ਉਹਨਾਂ ਨੂੰ ਛੱਡਦਿਆਂ ਹੋਇਆਂ ਇੱਥੇ ਇਹਨੂੰ ਜ਼ਰੂਰ ਬਿੱਟੂ ਨੂੰ ਇੱਕ ਵੱਡਾ ਮਾਣ ਦਿੱਤਾ ਗਿਆ ਜੀ।
ਇਹਦੇ ਨਾਲ ਹੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਪ੍ਰਧਾਨ ਮੰਤਰੀ ਨੇ ਨਵਾਂ ਅਹੁਦਾ ਸਾਂਭਦੇ ਹੀ ਜੋ ਹੈ ਕਿਹੜੀ ਫਾਈਲ ਦੇ ਦਸਤਖਤ ਕੀਤੇ ਨੇ।
ਦੇਖੋ, ਉਹਨਾਂ ਨੇ ਬੈਠਦਿਆਂ ਹੀ ਨਾ ਜਿਹੜੀ ਹੈਗੀ ਹੈ ਕਿਸਾਨਾਂ ਨਾਲ ਸੰਬੰਧਿਤ ਇੱਕ ਜਿਹੜੀ ਪਿਛਲੇ ਸਰਕਾਰ ਤੋਂ ਵੀ ਚੱਲਦੀ ਆ ਰਹੀ ਹੈ ਕਿਸਾਨ ਸਨਮਾਨ ਨਿਧੀ, ਜਿਹੜੇ ਵੱਡਾ ਇੱਕ ਉਹ ਦਿੰਦੇ ਆ ਕਿਸਾਨਾਂ ਨੂੰ ਦੋ ਹਜ਼ਾਰ, ਪਹਿਲਾਂ ਪੰਦਰਾਂ ਸੌ ਸੀਗਾ ਸ਼ਾਇਦ ਦੋ ਹਜ਼ਾਰ, ਉਹ ਮਤਲਬ ਦਿੰਦੇ ਆ ਛੇ ਮਹੀਨੇ ਬਾਅਦ ਹਨ ਉਹਨਾਂ ਦੇ ਖਾਤਿਆਂ 'ਚ ਪਾਉਂਦੇ ਆ।
ਜੀ ਜੀ
ਉਹ ਹੁਣ ਨੌ ਕਰੋੜ ਤੋਂ ਵੱਧ ਕਿਸਾਨ ਆ ਜਿਹੜੇ ਉਹਨਾਂ ਨੇ ਬੈਠਦੇ ਹੀ ਫਾਈਲ 'ਤੇ ਸਾਈਨ ਕੀਤੇ ਆ ਔਰ ਉਹਨਾਂ ਦੇ ਕਿਸਾਨਾਂ ਦੇ ਖਾਤਿਆਂ 'ਚ ਚਲਿਆ ਜਾਊਗਾ।
ਜੀ
ਪਰ ਇਹ ਕਿਸਾਨੀ ਉਹਦੇ ਨਾਲ ਹੀ ਭਾਜਪਾ ਨੇ ਜਾਂ ਭਾਜਪਾ ਦੇ ਆਗੂਆਂ ਨੇ ਇਹ 'ਤੇ ਕਾਫੀ ਚਰਚਾ ਵੀ ਕੀਤੀ ਹੈ ਕਿ ਮੋਦੀ ਸਰਕਾਰ ਨੇ ਬੈਠਦੇ ਹੀ ਕਿਸਾਨੀ ਦੇ ਹੱਕ 'ਚ ਫੈਸਲਾ ਕੀਤਾ ਜਾਂ ਪਹਿਲਾ ਫੈਸਲਾ ਜਾਂ ਪਹਿਲੀ ਫਾਈਲ ਹੀ ਕਿਸਾਨਾਂ ਦੇ ਹੱਕ 'ਚ ਜਿਹੜੀ ਹੈ ਉਹ 'ਤੇ ਸਾਈਨ ਕੀਤੇ ਨੇ। ਇਹ ਜ਼ਰੂਰ ਆ, ਪਰ ਇਹ ਦੇਖੋ ਭਾਜਪਾ ਨੇ ਪਿਛਲੀ ਵਾਰੀ ਵੀ ਲੋਕ ਸਭਾ ਚੋਣਾਂ 'ਚ ਵੀ ਗੱਲ ਕਰੀਏ ਤਾਂ ਜਿੱਥੇ ਕਿਸਾਨਾਂ ਦੇ ਕਿਸਾਨ ਜਥੇਬੰਦੀਆਂ ਦੇ ਮੁੱਦੇ ਨੇ, ਜਿਹੜੇ ਜ਼ਮੀਨ ਨਾਲ ਜੁੜੇ ਹੋਏ ਮੁੱਦੇ ਨੇ ਜਾਂ ਮਸਲੇ ਨੇ, ਜਿਹ 'ਚ ਐਮ ਐਸ ਪੀ ਦੀ ਗਰੰਟੀ ਦਾ ਮੁੱਦਾ ਜਿਹੜਾ ਭਾਜਪਾ ਇਹਨਾਂ ਨੇ ਸਰਕਾਰ ਨੇ ਜਦੋਂ ਕਿਸਾਨੀ ਸੰਘਰਸ਼ ਚੱਲਿਆ ਉਹ ਵਾਅਦਾ ਵੀ ਕੀਤਾ ਸੀ ਜਾਂ ਉਹ ਇਹਨਾਂ ਨੇ ਕਿਹਾ ਸੀ ਅਸੀਂ ਕਿਸਾਨਾਂ ਨਾਲ ਮਤਲਬ ਗਰੰਟੀ ਨਾਲ ਉਹ ਦੇਵਾਂਗੇ ਐਮ ਐਸ ਪੀ, ਉਹ ਉਹ ਮਸਲਿਆਂ ਦੀ ਬਜਾਏ ਪਹਿਲਾਂ ਵੀ ਜਿਹੜੀ ਭਾਜਪਾ ਇਸ ਮੁੱਦੇ 'ਤੇ ਹੀ ਗੱਲ ਕਰਦੀ ਆ ਰਹੀ ਵੀ ਅਸੀਂ ਖਾਤਿਆਂ 'ਚ ਪੈਸੇ ਪਾ ਰਹੇ ਹਾਂ, ਪਰ ਜਿਹੜੀ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਬਜਾਏ ਕਿਸਾਨੀ ਜਿਹੜੀ ਮੰਗ ਕਰ ਰਹੀ ਹੈ ਵੀ ਸਾਡੀ ਜਿਹੜੀ ਫਸਲਾਂ ਦਾ ਜਿਹੜਾ ਰੇਟ ਹੈ ਉਹ ਜਿਹੜੇ ਖਰਚਿਆਂ ਦੇ ਹਿਸਾਬ ਨਾਲ ਜਿਹੜਾ ਉਹ ਉਹਦੇ ਨਾਲ ਦੇਖ ਕੇ ਉਹਨਾਂ ਨੂੰ ਨਿਸ਼ਚਿਤ ਕੀਤਾ ਜਾਵੇ, ਜਾਂ ਕਿਸਾਨੀ ਦੇ ਜਿਹੜੇ ਜਿਹੜੀ ਹੈਗੀ ਆ ਮਤਲਬ ਜਿਹੜੀਆਂ ਸਪੈਸ਼ਲ ਰਿਪੋਰਟਾਂ ਤਿਆਰ ਹੋਈਆਂ ਨੇ ਜਿਹ 'ਚ ਕਿਸਾਨੀ ਖਰਚਿਆਂ ਨੂੰ ਦੇਖ ਕੇ ਕਿਸਾਨੀ ਦੀ ਜਿਹੜੀ ਆਪ ਦੀ ਜਿਹੜੀ ਮਿਹਨਤ ਹੈ ਉਹਨੂੰ ਦੇਖ ਕੇ ਜਿਹੜੀਆਂ ਰਿਪੋਰਟਾਂ ਤਿਆਰ ਹੋਈਆਂ ਨੇ ਉਹਦੇ ਮੁਤਾਬਕ ਕਿਸਾਨਾਂ ਦੀਆਂ ਫਸਲਾਂ ਦੇ, ਕਿਸਾਨਾਂ ਦੀਆਂ ਜਿੰਸਾਂ ਦੇ ਜਿਹੜੇ ਰੇਟ ਨੇ ਦਿੱਤੇ ਜਾਣ।
ਜੀ ਜੀ
ਕਿਸਾਨੀ ਇਹ ਮੰਗ ਕਰਦੀ ਪਈ ਹੈ। ਦੂਜਾ ਕਿਸਾਨੀ ਨੇ ਮੰਗ ਕੀਤੀ ਹੈ ਕਿ ਜਿਹੜੇ ਉਸ ਸਮੇਂ ਕੇਸ ਪਏ ਨੇ ਕਿਸਾਨਾਂ 'ਤੇ ਜਦੋਂ ਸੰਘਰਸ਼ ਚੱਲਿਆ, ਉਹ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਵਾਪਸ ਲਵਾਂਗੇ, ਉਹ ਵਾਪਸ ਲਏ ਜਾਣ।
ਜੀ
ਜਿਹੜੀ ਕਿਸਾਨਾਂ ਦੀ ਫਸਲੀ ਬੀਮਾ ਯੋਜਨਾ ਉਹਨੂੰ ਅਮਲੀ ਤੌਰ 'ਤੇ ਮਤਲਬ ਉਹਨੂੰ ਲਾਗੂ ਕੀਤਾ ਜਾਵੇ, ਸਹੀ ਢੰਗ ਨਾਲ ਲਾਗੂ ਕੀਤਾ ਜਾਵੇ, ਸਮੇਂ ਸਿਰ ਜੇ ਕਿਸਾਨਾਂ ਦਾ ਕਿਸੇ ਫਸਲ ਦਾ ਨੁਕਸਾਨ ਹੁੰਦਾ ਤਾਂ ਉਹਦਾ ਮੁਆਵਜ਼ਾ ਜਿਹੜਾ ਉਹ ਸਮੇਂ ਸਿਰ ਦਿੱਤਾ ਜਾਵੇ, ਤਾਂ ਕਿ ਜਿਹੜੀ ਪੰਜਾਬ ਦੀ ਕਿਸਾਨੀ ਹੈ, ਦੇਖੋ ਭਾਵੇਂ ਪੂਰੇ ਦੇਸ਼ ਦੀ ਕਿਸਾਨੀ ਇਹਨਾਂ ਮੁੱਦਿਆਂ ਮਸਲਿਆਂ 'ਤੇ ਲੜੀ ਹੈ ਔਰ ਇਹ ਜੇ ਭਾਜਪਾ ਬੈਕਫੁੱਟ 'ਤੇ ਗਈ ਹੈ ਨਾ ਜਾਂ ਉਹਨਾਂ ਦਾ ਜਿਹੜਾ ਟੀਚਾ ਸੀ ਮਿੱਥਿਆ ਹੋਇਆ ਚਾਰ ਸੌ ਪਾਰ ਦਾ ਉਹ ਪੂਰਾ ਨਹੀਂ ਹੋਇਆ, ਤਾਂ ਇਹ 'ਚ ਕਿਸਾਨੀ ਦਾ ਵੱਡਾ ਰੋਲ ਹੈ, ਕਿਉਂਕਿ ਭਾਜਪਾ ਦੇ ਖਿਲਾਫ ਕਿਸਾਨੀ ਪੂਰੇ ਦੇਸ਼ 'ਚ ਹੀ ਸਾਹਮਣੇ ਆ ਕੇ ਲੜੀ ਹੈ।
ਬਿਲਕੁਲ ਬਿਲਕੁਲ
ਔਰ ਜਿੱਥੇ ਖਾਸ ਕਰ ਯੂਪੀ 'ਚ ਵੱਡਾ ਨੁਕਸਾਨ ਹੋਇਆ ਭਾਜਪਾ ਦਾ, ਜਾਂ ਹਰਿਆਣੇ 'ਚ ਲਾ ਲਓ, ਰਾਜਸਥਾਨ 'ਚ ਲਾ ਲਓ, ਇਹ ਪੰਜਾਬ ਦੇ ਨਾਲ ਦੀਆਂ ਸਟੇਟਾਂ ਨੇ ਜਿੱਥੇ ਸਿੱਧੇ ਰੂਪ 'ਚ ਜਿਹੜੀ ਕਿਸਾਨੀ ਤੋਂ ਤੁਸੀਂ ਦੇਖਿਓ ਲੋਕ ਸਭਾ ਚੋਣਾਂ 'ਚ ਲੜਦੀ ਆਈ ਹੈ।
ਜੀ
ਭਾਵੇਂ ਇਹ ਦੇਖੋ ਯੋਜਨਾਵਾਂ ਅਲੱਗ-ਅਲੱਗ ਕਿਸਾਨੀ ਦੇ ਹੱਕ 'ਚ ਹਿੱਤਾਂ 'ਚ ਸਰਕਾਰ ਨੂੰ ਲਿਆਉਣੀਆਂ ਪੈਣਗੀਆਂ ਇਹੋ ਜਿਹੀਆਂ ਜਿਹੜੀਆਂ ਕਿਸਾਨੀ ਨੂੰ ਆਰਥਿਕ ਪੱਖ ਤੋਂ, ਜਿਹੜੀ ਪੰਜਾਬ ਦੀ ਕਿਸਾਨੀ ਕਹਿ ਲਓ ਜਾਂ ਦੇਸ਼ ਦੀ ਕਿਸਾਨੀ ਜਿਹੜੀ ਬੁਰੀ ਤਰ੍ਹਾਂ ਟੁੱਟੀ ਹੋਈ ਹੈ, ਬੁਰੀ ਤਰ੍ਹਾਂ ਕਰਜ਼ੇ ਹੇਠ ਦੱਬੀ ਹੋਈ ਹੈ। ਕਰਜ਼ਾ ਮਾਫੀ ਦਾ ਮੁੱਦਾ ਵੀ ਹੈ ਬੜਾ ਵੱਡਾ, ਜਿਹੜੀ ਇਹਨਾਂ ਨੇ ਕਾਂਗਰਸ ਪਾਰਟੀ ਨੇ, ਇੰਡੀਆ ਗਰੁੱਪ ਨੇ ਜਾਂ ਇੰਡੀਆ ਗੱਠਜੋੜ ਨੇ ਉਹ ਗਰੰਟੀ ਦਿੱਤੀ ਸੀ ਵੀ ਅਸੀਂ ਆਉਂਦੇ ਹੀ ਕਰਜ਼ੇ ਮਾਫ ਕਰਾਂਗੇ। ਦੇਖੋ ਕਿਸਾਨ ਹਾਂ ਕਿਸਾਨੀ ਨੂੰ ਕਰਜ਼ੇ ਦੇ ਜੂਏ ਹੇਠੋਂ ਕੱਢਣ ਲਈ ਜਾਂ ਕਿਸਾਨੀ ਨੂੰ ਆਰਥਿਕ ਮਾਰ ਹੇਠੋਂ ਬਚਾਉਣ ਲਈ, ਦੇਖੋ ਇਹ ਜਿਹੜੇ ਕਿਸਾਨੀ ਦੇ ਮੁੱਦੇ ਮਸਲੇ ਆ, ਜਾਂ ਪੰਜਾਬ 'ਚ ਭਾਜਪਾ ਨੂੰ ਕਹਿ ਲਈਏ ਪੈਰ ਜਮਾਉਣ ਲਈ, ਤਾਂ ਕਿਸਾਨਾਂ ਦੇ ਮੁੱਦਿਆਂ ਮਸਲਿਆਂ ਦੀ ਗੱਲ ਜਿਹੜੀ ਹੈ, ਜਿਹੜੇ ਹੋਰ ਵੀ ਮੁੱਦੇ ਮਸਲੇ ਨੇ ਉਹਨਾਂ ਦੇ ਹੱਲ ਲਈ ਵੀ ਭਾਜਪਾ ਨੂੰ ਜਿਹੜੇ ਪੈਰ ਜਾਂ ਕਦਮ ਅੱਗੇ ਜਾਂ ਮੋਦੀ ਸਰਕਾਰ ਨੂੰ ਕਦਮ ਜਾਂ ਐਨ ਡੀ ਏ ਸਰਕਾਰ ਨੂੰ ਕਦਮ ਜਿਹੜੇ ਆ ਅੱਗੇ ਵਧਾਉਣੇ ਪੈਣਗੇ।
ਐਮ ਐਸ ਪੀ ਦੀ ਵੀ ਗਰੰਟੀ ਦਿੱਤੀ ਸੀ ਉਹਨਾਂ ਨੇ। ਬਿਲਕੁਲ ਬਿਲਕੁਲ।
ਜੀ, ਦੇ ਵਿੱਚ ਪੂਰਬੀ
ਪੰਜਾਬ ਦੇ ਜਲੰਧਰ ਜੋ ਹੈ ਜ਼ਿਮਨੀ ਚੋਣ ਆ ਗਈ ਹੈ, ਤੁਹਾਨੂੰ ਕਿਵੇਂ ਦੇਖਦੇ ਹੋ?
ਦੇਖੋ, ਲੋਕ ਸਭਾ ਚੋਣਾਂ ਦਾ ਕਹਿ ਲਈਏ ਹਜੇ, ਕਿਉਂਕਿ ਕਾਫੀ ਲੰਬਾ ਚੱਲਿਆ ਚੋਣ ਪ੍ਰਚਾਰ ਹੈ ਨਾ, ਦੋ ਮਹੀਨੇ ਦੇ ਕਰੀਬ ਚੱਲਿਆ।
ਹੂੰ
ਜਿਹੜੇ ਕੈਂਡੀਡੇਟ ਆ ਉਹਨਾਂ ਦਾ ਤਾਂ ਖੈਰ ਜਿਹੜੀ ਭੱਜ ਨੱਠ ਆ, ਟਿਕਟ ਲੈਣ ਲਈ ਵੀ ਚੱਲਦੀ ਆ, ਦਿੱਲੀ ਗੇੜੇ ਹੈ ਨਾ ਜਾਂ ਹਾਂ ਦੌੜ ਲੱਗਦੀ ਆ, ਉਹ ਉਹਨਾਂ ਦਾ ਤਾਂ ਲੰਬਾ ਸਮਾਂ ਹੋ ਜਾਂਦਾ ਅਤੇ ਹਜੇ ਤਾਂ ਥਕੇਵਾਂ ਵੀ ਨਹੀਂ ਲਿਆ ਹੈ ਨਾ।
ਦੌੜ ਲੱਗੀ ਰਹੀ ਬਿਲਕੁਲ। ਹੂੰ ਬਿਲਕੁਲ
ਅਤੇ ਜਿਹੜੀ ਜਿਮਨੀ ਚੋਣਾਂ ਹੋਰ ਥਾਵਾਂ 'ਤੇ ਐਲਾਨੀਆਂ ਅਤੇ ਉਹਦੇ ਨਾਲ ਹੀ ਜਲੰਧਰ ਐਲਾਨਤੀ ਹੈ। ਭਾਵੇਂ ਇਹ ਸੋਚਿਆ ਜਾ ਰਿਹਾ ਸੀ ਵੀ ਜਿਹੜੇ ਪੰਜ ਹਲਕੇ ਨੇ ਪੰਜਾਬ 'ਚ ਜਿਹੜੇ ਲੋਕ ਸਭਾ ਚੋਣਾਂ 'ਚ ਵਿਧਾਇਕ ਜਿੱਤ ਕੇ ਚਲੇ ਗਏ ਨੇ, ਜਿਹ 'ਚ ਮੰਤਰੀ ਵੀ ਸ਼ਾਮਲ ਆ ਆਪਣੇ ਸੰਗਰੂਰ ਆ, ਬਰਨਾਲੇ ਵਾਲੇ ਹੈ ਨਾ, ਮੀਤ ਹੇਅਰ, ਵੀ ਇਹ ਸੋਚਿਆ ਜਾ ਰਿਹਾ ਸੀ ਕਿ ਜਿਮਨੀ ਚੋਣ ਪੰਜਾਂ ਹਲਕਿਆਂ 'ਚ ਇਕੱਠੀ ਆਊਗੀ, ਪਰ ਉਹਨਾਂ ਅਜੇ ਚਾਰਾਂ ਦਾ ਵਿਧਾਇਕਾਂ ਦਾ, ਮੰਤਰੀਆਂ ਦਾ ਅਜੇ ਅਸਤੀਫਾ ਮਨਜ਼ੂਰ ਨਹੀਂ ਹੋਇਆ।
ਜੀ, ਹੂੰ ਜੀ, ਹੂੰ
ਪਰ ਇਹ ਜਿਹੜੇ ਸੀਤਲ ਅੰਗੁਰਾਲ ਨੇ ਜਿਹੜੇ ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਤੁਹਾਨੂੰ ਯਾਦ ਹੋਊ ਜਦੋਂ ਰਿੰਕੂ ਸ਼ਾਮਲ ਹੋਇਆ ਭਾਜਪਾ 'ਚ, ਨਾਲ ਇਹ ਇੱਕ ਵਿਧਾਇਕ ਵੀ ਸ਼ਾਮਲ ਹੋਏ ਸੀ, ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀ।
ਹੂੰ ਜੀ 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 ਜੀ
ਪਰ ਚੋਣਾਂ ਦੇ ਦੌਰਾਨ ਹੀ ਤੁਸੀਂ ਸੁਣਿਆ ਹੋਊਗਾ ਵੀ ਇਹਨਾਂ ਨੇ ਫਿਰ ਅਸਤੀਫਾ ਵਾਪਸ ਲੈਣ ਦੀ ਵੀ ਕੀਤੀ ਸੀ ਕੋਸ਼ਿਸ਼, ਜ਼ਿਆਦਾ ਨਾ ਹਾਂ ਹਾਂ ਪਰ ਸਪੀਕਰ ਨੇ ਕਹਿਤਾ ਵੀ ਹੁਣ ਮਨਜ਼ੂਰ ਹੋ ਗਿਆ ਹੈ ਨਾ, ਅਤੇ ਉਹ ਮਨਜ਼ੂਰ ਹੁੰਦਿਆਂ ਹੀ ਨਾਲ ਹੀ ਜਿਹੜੀ ਆ ਹੁਣ ਚੋਣਾਂ ਹੋਣੀਆਂ ਵੱਖ-ਵੱਖ ਥਾਵਾਂ 'ਤੇ ਦੇਸ਼ 'ਚ ਜਿਮਨੀ, ਅਤੇ ਉੱਥੇ ਨਾਲ ਹੀ ਉਹਨਾਂ ਨੇ, ਕਿਉਂਕਿ ਇਹਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਸੀ, ਜਲੰਧਰ ਉਹਨਾਂ ਨੇ ਐਲਾਨਤੀ ਹੈ।
ਹੂੰ ਬਿਲਕੁਲ। ਪਰ ਨਾਲ ਹੀ ਜੋ ਹੈ ਸਪੀਕਰ ਵੱਲੋਂ ਮਨਜ਼ੂਰ ਹੋ ਗਿਆ ਸੀ। ਹੂੰ ਬਿਲਕੁਲ।
ਔਰ ਜਲੰਧਰ 'ਚ ਹੁਣ ਜੋ ਹਾਲਾਤ ਬਣ ਗਏ, ਦੇਖੋ ਜਿਮਨੀ ਚੋਣ 'ਚ ਬਹੁਤ ਜ਼ਿਆਦਾ ਜ਼ੋਰ ਲੱਗਦਾ ਸਾਰੀਆਂ ਧਿਰਾਂ ਦਾ ਹੀ, ਔਰ ਇਹ ਇੱਕ ਕਹਿ ਲਓ ਵੀ ਗਾਂਹ ਵਾਲੀਆਂ ਵਿਧਾਨ ਸਭਾ ਚੋਣਾਂ ਦੀ ਜਿਹੜੀ ਹੁੰਦੇ ਆ ਸੈਮੀ ਫਾਈਨਲ ਵੀ ਹੁੰਦਾ, ਮੈਚ ਹੀ ਹੁੰਦਾ ਇੱਕ ਹੈ ਨਾ।
ਹੂੰ ਹੂੰ
ਔਰ ਜਲੰਧਰ 'ਚ ਤੁਹਾਨੂੰ ਯਾਦ ਹੋਊਗਾ ਪਹਿਲਾਂ ਵੀ ਜਦੋਂ ਇੱਥੇ ਹੋਈ ਹੈ ਜਿਮਨੀ ਚੋਣ, ਜਦੋਂ ਉਹ ਇੱਥੋਂ ਵਾਲੇ ਲੋਕ ਸਭਾ ਮੈਂਬਰ ਚੌਧਰੀ ਦੀ ਡੈਥ ਹੋ ਗਈ ਸੀ, ਤੁਹਾਨੂੰ ਯਾਦ ਹੋਊਗਾ ਹੈ ਨਾ।
ਜੀ ਹੂੰ ਜੀ
ਉਦੋਂ ਬਾਅਦ ਜਦੋਂ ਜਿਮਨੀ ਚੋਣ ਹੋਈ ਆ, ਉਹ 'ਚ ਸੁਸ਼ੀਲ ਰਿੰਕੂ ਜਿੱਤਿਆ ਸੀ aam aadmi party ਵੱਲੋਂ, ਉਦੋਂ ਬੜਾ ਵੱਡਾ ਤੇਈ 'ਚ ਹੀ ਹਜੇ ਸਾਲ ਪਹਿਲਾਂ ਹੀ ਹੋਈ ਹੈ, ਉੱਥੇ ਕਿੱਡੀ ਵੱਡੀ ਮਤਲਬ ਇੱਕ ਯੁੱਧ ਹੀ ਹੋਇਆ ਸੀ ਸਿਆਸੀ ਪਾਰਟੀਆਂ 'ਚ, ਔਰ aam aadmi party ਉੱਥੋਂ ਬਾਜੀ ਮਾਰ ਗਈ ਸੀ ਹੈ ਨਾ।
ਬਿਲਕੁਲ। ਹੂੰ ਜੀ
ਅਤੇ ਹੁਣ ਦੇਖੀਏ ਤਾਂ ਆਪਾਂ ਇੱਥੇ ਫੇਰ ਇੱਕ ਵਾਰੀ ਸਿਆਸੀ ਜੰਗ ਹੋਊਗੀ ਹੈ ਨਾ।
ਬਿਲਕੁਲ।
aam aadmi party ਸੱਤਾਧਾਰੀ ਧਿਰ ਹੈ, ਔਰ ਸੱਤਾਧਾਰੀ ਧਿਰ ਕਹਿ ਲਓ ਲੋਕ ਸਭਾ ਚੋਣਾਂ 'ਚ ਉਹਨਾਂ ਦਾ ਤੇਰ੍ਹਾਂ ਜ਼ੀਰੋ ਤੋਂ ਤਿੰਨ ਜ਼ੀਰੋ 'ਤੇ ਆ ਗਿਆ ਨਾ, ਕਾਫੀ ਵੱਡਾ ਝਟਕਾ ਵੀ ਲੱਗਿਆ, ਔਰ ਉਹਨਾਂ ਲਈ ਵੀ ਇੱਕ ਕਹਿ ਲਓ ਵੱਡਾ ਇੱਕ ਚੈਲੰਜ ਵੀ ਹੈਗਾ ਇਹ ਉੱਥੇ ਸੱਤਾਧਾਰੀ ਧਿਰ ਲਈ, ਹੈ ਨਾ, ਅਤੇ ਦੂਜੀਆਂ ਧਿਰਾਂ ਲਈ ਵੀ ਆ ਉੱਥੇ ਕਾਂਗਰਸ ਅਤੇ ਭਾਜਪਾ।
ਤਿੰਨ ਬਿਲਕੁਲ।
ਜੇ ਉੱਥੇ ਦੇਖੀਏ ਤਾਂ ਜਿਹੜੀ ਕਾਂਗਰਸ ਹੈ, ਚੰਨੀ ਸਾਹਿਬ ਇੱਥੋਂ ਜਲੰਧਰ ਤੋਂ ਜਿੱਤੇ ਆ ਲੋਕ ਸਭਾ 'ਚ, ਇਸ ਹਲਕੇ 'ਚੋਂ ਜਿਹੜਾ ਇਹ ਚਾਲੀ ਹਜ਼ਾਰ ਤਿੰਨ ਸੌ ਚੁਰਾਨਵੇਂ ਵੋਟਾਂ ਕਾਂਗਰਸ ਨੂੰ ਪਈਆਂ, ਬਿਆਲੀ ਹਜ਼ਾਰ ਅੱਠ ਸੌ ਸੈਂਤੀ ਵੋਟਾਂ ਜਿਹੜੀਆਂ ਇੱਥੇ ਬੀਜੇਪੀ ਨੂੰ ਪਈਆਂ, ਸੁਸ਼ੀਲ ਰਿੰਕੂ ਨੂੰ, ਅਤੇ aam aadmi party ਨੂੰ ਜਿਹੜੀ ਜਿਹੜੀ ਜਿੱਤ ਰਹੀ ਸੀ, ਇੱਥੋਂ ਜਿੱਤੀ ਸੀ ਪਹਿਲਾਂ ਸੁਸ਼ੀਲ ਰਿੰਕੂ aam aadmi party ਵੱਲੋਂ ਹੀ ਜਿੱਤਿਆ ਨਾ ਇਸ ਹਲਕੇ ਤੋਂ, ਨਾ ਸੌਰੀ ਆਪਣਾ ਆਹ ਉਂਗਰਾਲ, ਉਹ ਉਹਨਾਂ ਨੂੰ ਪੰਦਰਾਂ ਹਜ਼ਾਰ ਛੇ ਸੌ ਉਨੱਤੀ ਵੋਟਾਂ ਹੀ ਪਈਆਂ, ਅਤੇ akali dal ਤਾਂ ਛੱਬੀ ਕੁ ਸੌ 'ਤੇ ਹੀ ਸਿਮਟ ਗਿਆ ਮਤਲਬ ਕਹਿ ਲਓ, ਹੈ ਨਾ।
ਹੂੰ ਜੀ ਜੀ ਬਿਲਕੁਲ ਜੀ ਜੀ ਜੀ
ਅਤੇ ਜਿਮਨੀ ਚੋਣ 'ਚ ਜਿਹੜੀਆਂ ਨੇ ਕਿਹੜੀਆਂ ਪਾਰਟੀਆਂ ਕਿਹਨੂੰ ਉਮੀਦਵਾਰ ਉਤਾਰ ਸਕਦੀਆਂ, ਜੇ ਕਿਆਸ ਰਾਈਆਂ ਜਿਹੜੀਆਂ, ਕਿਉਂਕਿ ਜਦੋਂ ਐਲਾਨ ਹੋ ਜਾਂਦਾ ਨਾ ਨਾਲ ਹੀ ਕਿਆਸ ਰਾਈਆਂ ਵੀ ਸ਼ੁਰੂ ਹੋ ਜਾਂਦੀਆਂ, ਹੈ ਨਾ।
ਬਿਲਕੁਲ
ਔਰ ਜੇ aam aadmi party ਦੀ ਗੱਲ ਕਰੀਏ ਤਾਂ ਉੱਥੋਂ ਭਗਤ ਚੁੰਨੀ ਨਾਲ ਲਾਲ ਦਾ ਜਿਹੜਾ, ਭਾਵੇਂ ਉਹ ਬੀਜੇਪੀ 'ਚ ਨੇ, ਉਹਨਾਂ ਦਾ ਸਪੁੱਤਰ ਆ ਮਹਿੰਦਰ ਭਗਤ, ਅਤੇ ਉਹ ਉਹਨੂੰ aam aadmi party ਚਿਹਰਾ ਬਣਾ ਸਕਦੀ ਹੈ।
ਹੂੰ
ਰੋਬਨ ਸਾਂਪਲਾ ਵੀ ਹੈਗਾ ਜਿਹੜਾ ਤੁਸੀਂ ਸੁਣਿਆ ਹੋਊਗਾ ਪਹਿਲਾਂ ਵਿੱਚ ਚੋਣ ਮੁਹਿੰਮ ਦੇ ਦੌਰਾਨ ਹੀ bhagwant mann ਦੇ ਕੋਲ ਜਾ ਕੇ ਜਿਹੜਾ ਸ਼ਾਮਲ ਹੋਇਆ ਸੀ ਆਮ ਆਦਮੀ ਪਾਰਟੀ 'ਚ।
ਜੀ ਹੂੰ ਹੂੰ ਜੀ
ਤੀਜਾ ਇੱਕ ਹੋਰ ਚਿਹਰਾ pawan kumar tinu ਵੀ ਜਿਹੜਾ, ਉਹ ਵੀ ਇਸ ਹਲਕੇ 'ਚ ਹੀ ਰਹਿੰਦੇ ਆ, ਹੋ ਸਕਦਾ ਕਿਉਂਕਿ ਉਹ ਹਾਰੇ ਨੇ ਲੋਕ ਸਭਾ 'ਚ, ਹੋ ਸਕਦਾ ਉਹਨੂੰ ਦੁਬਾਰਾ ਇਸ ਹਲਕੇ 'ਚ ਖੜ੍ਹਾ ਕਰ ਦੇਣ।
ਹੂੰ ਬਿਲਕੁਲ ਹਾਂਜੀ
ਅਤੇ ਦੂਜੇ ਪਾਸੇ ਜੇ ਭਾਜਪਾ ਦੀ ਗੱਲ ਕਰੀਏ ਤਾਂ ਇੱਥੋਂ ਜੇ ਇਹਦੀ ਅੰਗੁਰਾਲ ਦੀ ਗੱਲ ਕਰੀਏ ਤਾਂ ਤੀ ਤੀਜੇ ਨੰਬਰ 'ਤੇ ਚਲਿਆ ਗਿਆ ਨਾ, ਭਾਵੇਂ ਅੱਜ ਉਹਨੇ ਐਲਾਨ ਹੁੰਦਿਆਂ ਹੀ ਇੱਕ ਤੁਸੀਂ ਸੁਣੀ ਉਹ ਪੋਸਟ ਵੀ ਪਾਈ ਆ ਆਪਦੀ, ਉਹ 'ਚ ਉਹਨੇ ਸੱਦਾ ਦੇ ਤਾ ਬਈ ਜੀ ਤਿਆਰ ਰਹਿਣ ਬੀਜੇਪੀ ਵਰਕਰ, ਭਾਵੇਂ ਅਸੀਂ ਥੱਕੇ ਹੋਏ ਸੀ ਪਰ ਚੋਣ ਆ ਗਈ ਹੁਣ ਸਾਨੂੰ ਲੜਨੀ ਪਊ, ਅਸੀਂ ਸਾਰੇ ਬੀਜੇਪੀ ਵਾਲੇ ਤਿਆਰ ਰਹਿਣ।
ਜੀ ਜੀ ਹੂੰ
ਜੇ ਦੇਖਿਆ ਜਾਵੇ ਤਾਂ ਉਹਨੇ ਜਦੋਂ ਵਾਪਸ ਆਪਦਾ ਅਸਤੀਫਾ ਲੈਣ ਦੀ ਗੱਲ ਕੀਤੀ ਉਦੋਂ ਕਹਿੰਦਾ ਸੀ ਬੀਜੇਪੀ ਪਰਿਵਾਰ ਨੂੰ ਵੀ ਆਪਦੀ ਉਹ ਤੋਂ ਹਟਾ ਤਾ, ਹੈ ਨਾ, ਹਟਾ ਤਾ ਨਾ, ਹੈ ਨਾ।
ਹੂੰ ਹੂੰ ਉਦੋਂ ਬੜੀ ਚਰਚਾ ਉੱਠੀ ਸੀਗੀ। ਹੂੰ
ਅਤੇ ਚਲੋ ਹੁਣ ਉਹਨੂੰ ਫਿਰ ਲੱਗਦਾ ਉਹ ਵੀ ਨਾ ਜਿਵੇਂ ਘਰ ਦਾ ਘਾਟ ਦਾ ਤਾਂ ਰਿਹਾ ਨਹੀਂ, ਹੁਣ ਉਹਨੂੰ ਲੱਗਦਾ ਵੀ ਸ਼ਾਇਦ ਬੀਜੇਪੀ 'ਚ ਹੀ ਦੁਬਾਰਾ ਹੁਣ ਮੈਨੂੰ ਟਿਕਟ ਮਿਲ ਜੇ, ਹੈ ਨਾ, ਇੱਧਰੋਂ ਲੜ ਕੇ ਦੇਖਾਂ।
ਬਿਲਕੁਲ
ਪਰ ਹੁਣ ਉਹ ਤੋਂ ਤੀਜੇ ਥਾਂ 'ਤੇ ਮੈਨੂੰ ਚਲੇ ਲੱਗਦੇ ਚਲੇ ਗਏ, ਕਿਉਂਕਿ ਉੱਥੇ ਵਿਜੇ ਸਾਂਪਲਾ ਵੀ ਇਸ ਹਲਕੇ ਤੋਂ ਪਹਿਲਾਂ ਵਿਧਾਨ ਸਭਾ ਦੀ ਮੰਗਦਾ ਰਿਹਾ ਟਿਕਟ, ਜਿਹੜੇ ਕੇਂਦਰੀ ਮੰਤਰੀ ਰਹੇ ਆ, ਹੈ ਨਾ, ਉਸ ਇਸ ਹਲਕੇ 'ਚ ਰਹਿੰਦੇ ਆ ਉਹ, ਉਹ ਇੱਕ ਨੰਬਰ 'ਤੇ ਤਾਂ ਉਹ ਆ ਗਏ।
ਹੂੰ ਹੂੰ ਜੀ ਹੂੰ
ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਆਪਣਾ ਇਹ ਵੀ ਆ ਜਿਹੜਾ ਹੈਗਾ ਸੁਨੀਲ ਰਿੰਕੂ ਵੀ ਆ ਗਿਆ, ਉਹਨੂੰ ਵੀ ਹੋ ਸਕ ਹੈ ਨਾ, ਉਹਨੂੰ ਵੀ ਲੜਾ ਸਕਦੀ ਹੈ ਭਾਜਪਾ ਜਿਮਨੀ ਚੋਣ, ਜਿਹਨੂੰ ਲੋਕ ਸਭਾ ਲੜਾਈ ਹੈ।
ਜੀ ਸੁਸ਼ੀਲ ਰਿੰਕੂ ਜੀ ਹੂੰ
ਫਿਰ ਇਹ ਤਾਂ ਤੀਜੇ 'ਤੇ ਉਂਗਰਾਲ ਤਾਂ ਚਲਿਆ ਗਿਆ, ਹੁਣ ਦੇਖੋ ਕੀ ਇਹਨੂੰ ਟਿਕਟ ਦਿੰਦੇ ਆ ਜਾਂ ਨਹੀਂ ਦਿੰਦੇ, ਹੈ ਨਾ।
ਬਿਲਕੁਲ
ਅਤੇ ਕਾਂਗਰਸ ਪਾਰਟੀ ਵੱਲੋਂ ਦੇਖਿਆ ਜਾਵੇ ਤਾਂ ਜਿੱਥੇ ਚੌਧਰੀ ਪਰਿਵਾਰ ਆਹ election 'ਚ ਛੱਡ ਹੀ ਗਿਆ ਸੀ, ਜਦੋਂ ਟਿਕਟ ਨਹੀਂ ਮਿਲੀ ਤਾਂ ਉਹ ਛੱਡ ਗਏ ਸੀਗੇ, ਤਾਂ ਉਹਨਾਂ ਵੱਲੋਂ ਜਿਹੜੇ ਉਸ ਪਰਿਵਾਰ ਨਾਲ ਸੰਬੰਧਿਤ ਹੀ ਜਗਜੀਤ ਚੌਧਰੀ ਚੌਧਰੀ ਦੇ ਮੁੰਡੇ ਜਿਹੜੇ ਸੁਰਿੰਦਰ ਚੌਧਰੀ ਨੇ, ਉਹ ਉਹ ਕਿਉਂਕਿ ਜਗਜੀਤ ਚੌਧਰੀ ਕਰਤਾਰਪੁਰ ਤੋਂ ਜਿਹੜੇ ਪੰਜ ਜਾਂ ਛੇ ਵਾਰ ਉਹ ਵਿਧਾਇਕ ਰਹੇ ਆ, ਹੈ ਨਾ, ਉਹਨਾਂ ਦੇ ਬੇਟੇ ਜਿਹੜਾ ਜ਼ਰੂਰ ਚੌਧਰੀ ਪਰਿਵਾਰ ਵੱਲੋਂ ਚੁਣ ਇਹਦੇ ਨਾਲ ਚਰਨਜੀਤ ਚੰਨੀ ਨਾਲ ਉਹ ਚੋਣ ਮੁਹਿੰਮ 'ਚ ਸ਼ਾਮਲ ਰਿਹਾ, ਔਰ ਹੋ ਸਕਦਾ ਉਹਨਾਂ ਨੂੰ ਉਤਾਰ ਦੇਣ, ਮਤਲਬ ਹੋਰ ਜਾਂ ਕਾਂਗਰਸ ਪਾਰਟੀ ਕਿਹੜਾ ਚਿਹਰਾ ਉਤਾਰਦੀ ਹੈ, ਕਿਉਂਕਿ ਇਹ ਕਾਂਗਰਸ ਪਾਰਟੀ ਇਸ ਹਲਕੇ ਤੋਂ ਭਾਵੇਂ ਦੋ ਹਜ਼ਾਰ ਪੰਦਰਾਂ ਸੌ ਵੋਟਾਂ ਦੇ ਫਰਕ ਨਾਲ ਹੀ ਜਿੱਤੀ ਹੈ, ਪਰ ਇਸ ਹਲਕੇ 'ਚ ਜਿੱਤੀ ਜ਼ਰੂਰ ਹੈ।
ਜੀ। ਹੂੰ ਜੀ
ਔਰ ਇਹ ਨਾ ਇਹ ਚਿਹਰੇ ਆਪਾਂ ਚਰਚਾ ਕੀਤੀ ਹੈ ਇਹਨਾਂ ਚਿਹਰਿਆਂ ਤੇ, ਕਿਉਂਕਿ ਦੇਖੋ ਸਾਰੀਆਂ ਧਿਰਾਂ ਨੇ ਇੱਥੇ ਲੜਨਾ, ਉਹਨਾਂ ਨੇ ਦੇਖਣਾ ਵੀ ਕਿਹੜੇ, ਕਿਉਂਕਿ ਕਿਹੜਾ ਮਜ਼ਬੂਤ ਹੋ ਸਕਦਾ ਉਹ ਚਿਹਰੇ ਨੂੰ।
ਬਿਲਕੁਲ। ਹੂੰ
ਇਹ ਤਾਂ ਆਪਾਂ ਕਿਆਸ ਰਾਈ ਲਾਈ ਹੈ, ਸ਼ੁਰੂਆਤ 'ਚ ਅੱਜ ਹੀ ਐਲਾਨ ਹੋਇਆ ਤੇ ਅੱਜ ਹੀ ਇਹਦੇ ਬਾਰੇ ਜਦੋਂ ਚਰਚਾ ਸ਼ੁਰੂ ਹੋਈ ਹੈ ਤਾਂ ਚਿਹਰਿਆਂ ਦਾ ਸਰਵੇਖਣ ਹੋਇਆ ਜਾਂ ਉਹ ਹੋਇਆ, ਤਾਂ ਉਹ 'ਚ ਆਪਾਂ ਇਹਨਾਂ ਦਾ ਜ਼ਿਕਰ ਕਰ ਸਕਦੇ ਹਾਂ, ਕਿਉਂਕਿ ਇਹਨਾਂ ਤੇ ਚਰਚਾ ਹੋ ਗਈ ਸ਼ੁਰੂ ਚਿਹਰਿਆਂ ਤੇ ਵੀ ਇਹਨੂੰ ਉਤਾਰਿਆ ਜਾ ਸਕਦਾ, ਇਹਨੂੰ ਉਤਾਰਿਆ ਜਾ ਸਕਦਾ।
ਬਿਲਕੁਲ। ਜ਼ਿਕਰ ਹੋਣਾ ਸ਼ੁਰੂ ਹੋ ਗਿਆ ਜੀ।
ਪਾਰਟੀਆਂ ਕਿਹਨੂੰ ਉਤਾਰਦੀਆਂ ਉਹ ਸਮਾਂ ਦੱਸੂਗਾ। ਕਈ ਵਾਰ ਬਾਹਰੋਂ ਵੀ ਪੈਰਾਸ਼ੂਟੀ ਵੀ ਉਤਾਰ ਦਿੰਦੇ ਆ, ਤੁਹਾਨੂੰ ਪਤਾ ਲਿਜਾ ਕੇ, ਹੈ ਨਾ, ਕਿਹਨੂੰ ਉਤਾਰਦੇ ਆ ਉਹ ਸਮਾਂ ਦੱਸੂਗਾ।
ਬਿਲਕੁਲ।
ਪਰ ਉੱਥੇ ਇਹ ਇੱਕ ਵੱਡੀ ਜੰਗ ਜਿਹੜੀ ਆ ਜਿਮਨੀ ਜਿਹੜੀ ਹੋਊਗੀ ਚੋਣ ਦੀ, ਤੇ ਹੋਰ ਵੀ ਇਹ ਤੋਂ ਗਾਂਹ ਵੀ ਤਿਆਰ ਰਹਿਣਾ ਚਾਹੀਦਾ।
ਹੂੰ
ਚਾਰ ਹਲਕਿਆਂ 'ਚ ਫੇਰ ਵੀ ਹੋਣੀ ਆ, ਹਨ।
ਬਿਲਕੁਲ।
ਹੁਣ ਤਾਂ ਇਹ ਤੋਂ ਗਾਂਹ ਜਿਹੜੀਆਂ ਹੋਰ ਵੀ ਚੋਣਾਂ ਆ ਗਈਆਂ ਨੇ, ਹੈ ਨਾ। ਪੰਚਾਇਤ ਪੰਚ
ਇਹਦੇ ਨਾਲ ਹੀ ਜੋ ਹੈ, ਜੇ ਅੰਗੁਰਾਲ ਨੂੰ ਟਿਕਟ ਨਹੀਂ ਮਿਲਦੀ, ਇੱਥੋਂ ਉਮੀਦਵਾਰ ਨਹੀਂ ਐਲਾਨ ਦਿੱਤਾ, ਉਹਨਾਂ ਨੂੰ ਵੱਡਾ ਨੁਕਸਾਨ ਹੋਊਗਾ ਇੱਕ ਹਿਸਾਬ ਦਾ, ਕਿਉਂਕਿ aam aadmi party ਤੋਂ ਵੀ ਅਸਤੀਫਾ ਦਿੱਤਾ, ਜੇ ਭਾਜਪਾ ਵੱਲੋਂ ਵੀ ਟਿਕਟ ਨਾ ਮਿਲੇ ਫਿਰ ਤਾਂ ਕਾਫੀ ਵੱਡਾ ਨੁਕਸਾਨ ਹੋਇਆ ਉਹਨਾਂ ਦਾ।
ਦੇਖੋ ਨੁਕਸਾਨ ਤਾਂ ਉਹਨੂੰ ਹੋ ਹੀ ਗਿਆ, ਮੈਨੂੰ ਲੱਗਦਾ ਉਹਨੂੰ ਨੁਕਸਾਨ ਦਾ ਅਹਿਸਾਸ ਹੋ ਗਿਆ ਸੀ ਵਿੱਚੇ ਹੀ ਚੋਣ ਮੁਹਿੰਮ ਦੇ ਚੱਲਦਿਆਂ ਹੀ ਉਹਨੂੰ ਹੋ ਗਿਆ ਸੀ ਅਹਿਸਾਸ, ਤਾਂ ਹੀ ਉਹ ਭੱਜਿਆ ਵੀ ਸ਼ਾਇਦ ਰੁਕ ਜੇ, ਤਾਂ ਹੀ ਉਹਨੇ ਆਪਦੇ ਜਿਹੜੇ ਸੋਸ਼ਲ ਮੀਡੀਆ ਦੇ ਉਹ ਤੋਂ ਪਲੇਟਫਾਰਮ ਤੋਂ ਬੀਜੇਪੀ ਦਾ ਜਿਹੜਾ ਪਰਿਵਾਰ ਆ ਹਟਾਤਾ ਸੀ।
ਜੀ। ਜਦੋਂ ਜੀ ਹੂੰ ਜੀ।
ਪਰ ਉਹ ਦੇਖੋ ਹੁਣ ਜਦੋਂ aam aadmi party ਨੂੰ ਉਹਨੇ ਕਹਿ ਲਓ ਵਿੱਚੋਂ ਚੱਲਦੀ ਮੁਹਿੰਮ 'ਚ ਜਾਂ ਚੱਲਦੀ ਜੰਗ 'ਚ ਕਹਿ ਲਓ ਇੱਕ ਸਮਾਂ ਪਾਰਟੀ ਨੂੰ ਪੈਠੀ ਦਿਖਾਤੀ ਸੀ ਨਾ, ਫਿਰ ਜਿੱਥੇ ਇੱਕ ਤੱਕ ਪਾਰਟੀ ਨੁਕਸਾਨ ਕਰ ਸਕਦੀ ਹੁੰਦੀ ਹੈ, ਕੋਈ ਵੀ ਪਾਰਟੀ ਉਹ ਨੁਕਸਾਨ ਤਾਂ ਕਰਦੇ ਆ।
ਹੂੰ ਹੂੰ
ਨੁਕਸਾਨ ਨਹੀਂ ਵੈਸੇ ਵੀ ਕਾਨੂੰਨਨ ਤੌਰ 'ਤੇ ਵੀ ਜਿਹੜਾ ਹੈਗਾ, ਕਿਉਂਕਿ ਕਾਨੂੰਨਨ ਤਾਂ ਕਾਨੂੰਨਨ ਹੀ ਹੁੰਦਾ ਨਾ।
ਹੂੰ ਬਿਲਕੁਲ।
ਜਿਹੜਾ ਅਸਤੀਫਾ ਉਹ ਸਪੀਕਰ ਨੇ ਪ੍ਰਵਾਨ ਕਰ ਲਿਆ, ਹੈ ਨਾ, ਭੱਜਿਆ ਸੀ ਵਿੱਚੋਂ, ਉਹ ਨੁਕਸਾਨ ਤਾਂ ਉਹਨੇ ਮਹਿਸੂਸ ਕਰਕੇ ਹੀ ਭੱਜਿਆ ਸੀ ਨਾ ਵੀ ਮੈਂ ਤਾਂ ਮਤਲਬ ਮੇਰਾ ਨੁਕਸਾਨ ਹੋ ਗਿਆ।
ਹੂੰ ਹੂੰ ਬਿਲਕੁਲ।
ਹੁਣ ਉਹ ਬੀਜੇਪੀ ਉਹਨੂੰ ਟਿਕਟ ਦਿੰਦੀ ਹੈ, ਟਿਕਟ ਵੀ ਦੇ ਦਿੰਦੀ ਹੈ, ਜਿੱਤਦੇ ਨੇ ਉਹ, ਹੈ ਨਾ, ਕਿਉਂਕਿ ਹਾਂ ਇਹ ਇਹ ਤਾਂ ਅਗਾਂਹ ਵਾਲੇ ਸਵਾਲ ਨੇ ਨਾ, ਮਤਲਬ ਉਹ ਜਿੱਤਦੇ ਵੀ ਹੈ ਕਿ ਨਹੀਂ ਜਿੱਤਦੇ।
ਹੂੰ ਵੱਡਾ ਸਵਾਲ ਫਿਰ। ਹੂੰ
ਇਹ ਕੇਰਾਂ ਤਾਂ ਜਿਹੜਾ ਤੁਹਾਡਾ ਸਵਾਲ ਬੜਾ ਵਧੀਆ ਹੈ, ਵਾਕਈ ਉਹਨੇ ਆਪਦਾ ਨੁਕਸਾਨ ਤਾਂ ਕਰਾ ਹੀ ਲਿਆ, ਹੈ ਨਾ।
ਹੂੰ ਨੁਕਸਾਨ। ਹੂੰ
ਕੋਈ ਇਹ ਮਤਲਬ ਇਹਨੂੰ ਵੈਸੇ ਵੀ ਮਤਲਬ ਸਿਆਸੀ ਜਿਹੜੇ ਹੈਗੇ ਨੇ ਮਾਹਰ, ਉਹਨਾਂ ਨੇ ਵੀ ਇਹਨੂੰ ਕੋਈ ਬਹੁਤੀ ਦੂਰ ਅੰਦੇਸ਼ੀ ਵਾਲਾ ਫੈਸਲਾ ਨਹੀਂ ਸੀ ਕਿਹਾ।
ਹੂੰ
ਉਦੋਂ ਵੀ ਇਹ 'ਤੇ ਚਰਚਾ ਹੋਈ ਸੀ ਜਦੋਂ ਉਹਨਾਂ ਨੇ ਬੜੀ ਕਾਹਲੀ ਨਾਲ ਅਸਤੀਫਾ ਦਿੱਤਾ, ਹੈ ਨਾ, ਅਤੇ ਨੁਕਸਾਨ ਤਾਂ ਉਹਦਾ ਹੋਇਆ ਹੀ ਹੈ ਜੀ।
ਜੀ। ਇਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ।
ਦੇਖੋ ਪੰਚਾਇਤੀ ਚੋਣਾਂ ਨੂੰ ਲੈ ਕੇ ਤਾਂ ਕਈ ਵਾਰੀ ਪੰਜਾਬ 'ਚ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ ਇਕੱਤੀ ਦਸੰਬਰ ਜਿਹੜਾ ਹੈਗਾ ਤੇਈ ਨੂੰ ਪੰਚਾਇਤਾਂ ਦੀ ਜਿਹੜੀ ਸੀਗੀ ਮਿਆਦ ਉਹ ਪੂਰੀ ਹੋ ਚੁੱਕੀ ਹੈ।
ਹੂੰ ਜੀ।
ਔਰ ਉਸ ਤੋਂ ਪਹਿਲਾਂ ਵੀ ਸ਼ਾਇਦ ਤੁਹਾਨੂੰ ਪਤਾ ਹੋਵੇ ਸਰਕਾਰ ਨੇ ਪੰਚਾਇਤਾਂ ਭੰਗ ਕਰਤੀਆਂ ਸੀਗੀਆਂ, ਔਰ ਪੰਚਾਇਤੀ ਚੋਣਾਂ ਆਸ ਸੀ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੋਣਗੀਆਂ, ਪਰ ਸਰਕਾਰ ਬਾਅਦ 'ਚ ਲੈ ਗਈ ਇਹ ਚੋਣਾਂ, ਹੈ ਨਾ।
ਜੀ।
ਔਰ ਪੰਜਾਬ 'ਚ ਇਸ ਸਮੇਂ ਜਿਹੜੀਆਂ ਹੈਗੀਆਂ ਵੋਟਰ ਸੂਚੀਆਂ ਦੀ ਸੁਧਾਈ ਜਾਂ ਹੋਰ ਆ, ਕਾਫੀ ਕੰਮ ਹੋ ਵੀ ਚੁੱਕਿਆ, ਮਤਲਬ ਫਾਈਨਲ ਹੋ ਚੁੱਕੀਆਂ, ਵਾਰਡਬੰਦੀ ਵੀ ਹੋ ਚੁੱਕੀ ਹੈ।
ਜੀ।
ਸ਼ਾਇਦ ਇਹੀ ਹੈ ਕਿ ਪੁਰਾਣੀ ਵਾਰਡਬੰਦੀ 'ਤੇ ਪੰਚਾਇਤੀ ਚੋਣਾਂ ਕਰਾਈਆਂ ਜਾਣ, ਹੈ ਨਾ।
ਹੂੰ
ਔਰ ਪੰਚਾਇਤੀ ਚੋਣਾਂ ਇਸ ਸਮੇਂ ਜਿਹੜੇ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪਿੰਡ ਆ ਪੰਜਾਬ 'ਚ ਜਿੱਥੇ ਚੋਣਾਂ ਹੋਣੀਆਂ ਨੇ, ਇੱਕ ਸੌ ਤਰਵੰਜਾ ਬਲਾਕ ਸਮਿਤੀਆਂ ਨੇ, ਤੇਈ ਜ਼ਿਲ੍ਹਾ ਪ੍ਰੀਸ਼ਦ ਨੇ ਜਿੱਥੇ ਚੋਣਾਂ ਹੋਣੀਆਂ ਨੇ, ਹੈ ਨਾ। ਔਰ ਇਸ ਨੂੰ ਲੈ ਕੇ ਜਿਹੜੇ ਨਵੀਂ ਹਿਲਜੁਲ ਆ ਲੋਕ ਸਭਾ ਚੋਣਾਂ ਤੋਂ ਬਾਅਦ, ਕਿਉਂਕਿ ਕਾਫੀ ਸਮਾਂ ਹੋ ਗਿਆ ਉੱਤੇ ਲੰਘ ਗਿਆ ਸਮਾਂ, ਹਿਲਜੁਲ ਸ਼ੁਰੂ ਹੋ ਚੁੱਕੀ ਹੈ। ਸਰਕਾਰ ਵੱਲੋਂ ਜਿਹੜੇ ਡੀ ਸੀ ਲੈਵਲ ਦੇ ਅਧਿਕਾਰੀ ਆ ਉਹਨਾਂ ਨੂੰ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹਨਾਂ ਨੂੰ ਮੁਕੰਮਲ ਕੀਤਾ ਜਾਵੇ। ਔਰ ਪੰਜਾਬ 'ਚ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਇਹਨਾਂ ਦਾ ਵੱਖਰਾ ਹੀ ਰੰਗ ਹੁੰਦਾ।
ਬਿਲਕੁਲ।
ਲੋਕ ਸਭਾ, ਵਿਧਾਨ ਸਭਾ, ਹੋਰ ਚੋਣਾਂ ਨੇ ਜਿਹੜੀਆਂ ਉਹਨਾਂ ਦਾ ਵੱਖਰਾ ਰੰਗ ਹੁੰਦਾ, ਪਰ ਇਹ ਇਹਦਾ ਰੰਗ ਵੱਖਰਾ ਹੁੰਦਾ। ਇਹਦੇ ਨਾਲ ਲੋਕ ਸਿੱਧੇ ਜੁੜੇ ਹੁੰਦੇ ਪੰਚਾਇਤੀ ਚੋਣਾਂ ਨਾਲ। ਹੁਣ ਤਾਂ ਵਾਰਡਬੰਦੀ ਹੋ ਗਈ ਵੀ ਹਰੇਕ ਵਾਰਡ ਨਾਲ ਵੀ ਜੁੜੇ ਹੋਏ ਨੇ ਲੋਕ, ਹੈ ਨਾ। ਇਹਦੀਆਂ ਸਰਗਰਮੀਆਂ ਜਾਂ ਇਹਦੀ ਜਿਹੜੇ ਤੌਰ ਤਰੀਕੇ ਆ ਜਾਂ ਉਹ ਵੱਖਰੇ ਹੁੰਦੇ ਆ। ਇਹਨਾਂ 'ਚ ਪੰਜਾਬੀਆਂ ਦਾ ਬੜਾ ਇੰਟਰਸਟ ਹੁੰਦਾ ਇਹਨਾਂ ਚੋਣਾਂ 'ਚ, ਹੈ ਨਾ। ਔਰ ਇਹਨਾਂ ਇਲੈਕਸ਼ਨਾਂ 'ਚ ਵੀ ਜਿਹੜਾ ਜਿਹੜੇ ਖਾਸ ਕਰ ਸੱਤਾਧਾਰੀ ਧਿਰ ਨਾਲ ਖੜ੍ਹਦੇ ਆ, ਜਿਨ੍ਹਾਂ ਨੇ ਸਰਪੰਚੀ ਪੰਚੀ ਲੈਣੀ ਹੁੰਦੀ ਆ, ਫਿਰ ਉਹ ਸੱਤਾਧਾਰੀ ਧਿਰ ਨਾਲ ਜ਼ਿਆਦਾ ਖੜ੍ਹਦੇ ਹੁੰਦੇ ਆ, ਹੈ ਨਾ। ਅਤੇ ਉਹ ਦੇਖੋ ਇੱਕ ਵਾਰੀ ਇਹਦੀ ਹਿਲਜੁਲ ਸ਼ੁਰੂ ਹੋ ਚੁੱਕੀ ਹੈ। ਵੈਸੇ ਪਿੰਡਾਂ 'ਚ ਇਹ ਤਿਆਰੀਆਂ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਦੀਆਂ ਹੀ ਚੱਲਦੀਆਂ, ਵਾਰਡਬੰਦੀ ਬਣਾਉਣੀ, ਕਿਹਨੂੰ ਕਿਹਨੇ ਖੜ੍ਹਨਾ ਉਮੀਦਵਾਰ ਜਾਂ ਹੋਰ, ਉਹ ਆਪਦੀ ਪੱਧਰ 'ਤੇ ਤਿਆਰ ਹੋਏ ਹੋਏ ਨੇ।
ਜੀ।
ਕਿਹੜਾ ਹਲਕਾ ਰਿਜ਼ਰਵ ਹੁੰਦਾ, ਕਿਹੜਾ ਪਿੰਡ ਰਿਜ਼ਰਵ ਹੁੰਦਾ, ਕਿਹੜਾ ਜਨਰਲ ਹੁੰਦਾ, ਕਿਹੜਾ ਲੇਡੀਜ਼ ਜਨਰਲ ਹੁੰਦਾ, ਇਹ ਸਾਰੀਆਂ ਤਿਆਰੀਆਂ ਜਿਹੜੀਆਂ ਤਕਰੀਬਨ ਹੋਈਆਂ ਹੀ ਹੋਈਆਂ।
ਜੀ।
ਜਿਹੜੀ ਲੋਕ ਤਾਂ ਇਹ ਮਨ ਬਣਾਈ ਬੈਠੇ ਆ ਕਿਹਨੇ ਸੱਤਾਧਾਰੀ ਧਿਰ ਵੱਲੋਂ ਖੜ੍ਹਨਾ, ਕਿਹਨੇ ਕਿਹੜੀ ਹਮਾਇਤ ਲੈਣੀ ਹੈ ਜਾਂ ਕਿਸ ਤਰ੍ਹਾਂ ਦੀ ਚਾਰਾਜੋਈ ਕਰਨੀ ਹੈ, ਇਹ ਕਾਫੀ ਕੁਛ ਹੋ ਗਿਆ।
ਜੀ।
ਔਰ ਮੈਨੂੰ ਲੱਗਦਾ ਜਲਦੀ ਪੰਚਾਇਤੀ ਚੋਣਾਂ ਵੀ ਪੰਜਾਬ 'ਚ ਜਿਹੜੀਆਂ ਜਿਸ ਹਿਸਾਬ ਨਾਲ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਹੋਣਗੀਆਂ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਕੱਲ੍ਹ ਤੁਹਾਡੇ ਨਾਲ ਦੁਬਾਰਾ ਫੇਰ ਜੁੜਾਂਗੇ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।